Akash Batta ਕਹਿ ਰਿਹਾ ਹੈ ਕਿ ਡੀਫੇਮੇਸ਼ਨ ਦਾ ਨੋਟਿਸ ਤੁਹਾਨੂੰ ਭੇਜਣਾ ਹੈ, ਤਿਆਰ ਹੋ ਤੁਸੀਂ?
ਉਹ ਹਲੇ ਤੱਕ ਤੇ ਇਹਨੂੰ ਪਹਿਲਾਂ ਉਹਦੇ ਕੋਲ ਸਪੈਲਿੰਗ ਪੁੱਛ ਲਓ, ਡਿਫੇਮੇਸ਼ਨ ਦੇ ਸਪੈਲਿੰਗ ਕੀ ਹੁੰਦੇ ਨੇ। ਇਹ ਲੜਾਈ ਅੱਜ ਸੋਸ਼ਲ ਹੈ, ਨੋਟਿਸ ਆਉਣ ਤੋਂ ਬਾਅਦ ਪਰਸਨਲ ਹੋਏਗੀ ਤੇ ਸੁਨੀਲ ਮੱਲਨ ਦੇ ਵਾਰ ਸੁਨੀਲ ਮੱਲਨ ਵੱਲੋਂ ਹੋਣਗੇ। ਇੰਨਾ ਕਿਉਂ ਡਰਦਾ ਪਿਆ? ਮੇਰੇ ਨਾਲ ਸਿੱਧੀ ਗੱਲ ਕਰ, ਬੰਦਿਆਂ ਵਾਂਗੂ ਬਹਿ ਕੇ ਗੱਲ ਕਰ। ਡਾਇਲੌਗ ਦੀ ਗੱਲ ਡਾਇਲੌਗ ਨਾਲ ਮੁੱਕਣੀ ਚਾਹੀਦੀ ਹੈ, ਧਮਕਾਉਣ ਵਾਲਾ ਹੀ ਕੰਮ ਹੈ। ਤੇ ਧਮਕਾ ਵੀ ਲੈ, ਸੁਨੀਲ ਮੱਲਨ ਨੇ ਕਾਲਾ ਕੋਟ ਐਵੇਂ ਥੋੜ੍ਹੀ ਪਾਇਆ, ਜਵਾਬ ਦੇਣੇ ਆਉਂਦੇ ਤਾਂ ਪਾਇਆ। ਮੈਨੂੰ ਇਹਨੇ ਧਮਕੀ ਦੇ ਵੀ ਫੋਨ ਭੇਜੇ ਕੀਤੇ।
ਅੱਛਾ, ਕਦੋਂ ਆਏ ਫੋਨ?
ਯੈਸ ਯੈਸ ਯੈਸ।
ਕੀ ਕਿਹਾ ਗਿਆ ਉਹਨਾਂ ਫੋਨ ਕਾਲਾਂ ਦੇ ਵਿੱਚ?
ਰਾਤ ਦੇ 12:16 ਤੇ ਕਾਲ ਆਉਂਦੀ ਹੈ।
My name is Akash Batta. My name is Akash Batta.
ਮੰਡੀ ਗੋਬਿੰਦਗੜ੍ਹ 'ਚ ਮੈਂ ਜੇ ਇਹ ਗੱਲ ਕਵਾਂ ਹੁਣ ਕਿ ਮੇਰੇ ਫੈਨ, ਉਹਨੂੰ ਬੜੀ ਤਕਲੀਫ ਹੁੰਦੀ ਹੈ। ਮੈਂ ਕਹਿੰਦਾ ਤੇਰੇ ਦੁਸ਼ਮਣ, ਮੇਰੇ ਫੈਨ ਛੱਡ, ਤੇਰੇ ਦੁਸ਼ਮਣਾਂ ਨੇ ਮੇਰੇ ਤੱਕ ਸੂਚਨਾ ਪਹੁੰਚਾਈ। CBI 5 lakh ਪਿੱਛੇ ਐਡਾ ਵੱਡਾ ਕੰਮ ਕਰੇਗੀ, 18 ਬੰਦੇ ਕੰਮ ਤੇ ਲਾਏਗੀ, 45 ਤੋਂ 50 ਦਿਨ ਦੀ ਸਟੇਟਸ ਰਿਪੋਰਟ ਬਣਾਏਗੀ। 100 ਕਰੋੜ ਦੇ ਘਪਲੇ ਵਾਲੇ ਬੰਦੇ ਤੇ ਆਮ ਤੁਰੇ ਫਿਰਦੇ ਨੇ। ਸੁਮੇਧ ਸਿੰਘ ਸੈਣੀ ਦੇ ਕਿੰਨੀ ਕੁ CBI ਆ ਗਈ? ਲੋਕ ਹਾਈ ਕੋਰਟ ਆ ਕੇ ਤਰਲੇ ਕੱਢਦੇ ਆ ਕਿ CBI ਇੱਥੇ ਇਨਕੁਆਇਰੀ ਕਰਦੇ। CBI ਨੇ ਕਿਵੇਂ ਐਕਸ਼ਨ ਲੈ ਲਿਆ, ਇਹ ਸੋਚਣ ਵਾਲੀ ਗੱਲ ਹੈ। ਕਿਉਂਕਿ ਜੇ CBI 5 lakh ਵਾਲਾ ਕੇਸ ਕਰਦੀ ਤੇ ਮੈਂ ਦਿੰਦਾ ਉਹਨਾਂ ਨੂੰ 20 ਕੇਸ। ਅਗਲਾ ਕਹਿ ਰਿਹਾ ਨਾ ਕਿ ਚੱਲ 5 ਲੱਖ ਹੀ ਲਿਆ, 8 ਲੱਖ ਹੀ ਲਿਆ, ਜੋ ਦਿੰਦਾ ਉਹ ਲਿਆ। ਔਰ ਜਦੋਂ ਉਹ ਗੱਲ ਕਹਿ ਰਿਹਾ, ਨਹੀਂ ਤਾਂ ਜੇ ਅਫਸਰ ਪਹਿਲੀ ਵਾਰ ਹੁੰਦਾ ਤੇ ਉਹ ਕਹਿੰਦਾ ਜੀ ਕਿਹੜੇ ਮੁੱਦੇ 'ਚ ਗੱਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਬਹਿ ਕੇ ਗੱਲ ਕਰੋ। ਟੈਲੀਫੋਨ ਤੇ ਕਿਹੜਾ ਅਫਸਰ ਗੱਲ ਕਰਦਾ ਕਿ 5 ਲੱਖ ਹੀ ਲਿਆ? ਇਹ ਤੇ ਮੈਡਮ ਮੈਂ ਤੁਹਾਨੂੰ ਕਲੀਅਰ ਗੱਲ ਕਹਿਣਾ ਕਿ ਜਦੋਂ ਇਹ ਪਰਦੇ ਖੁੱਲ੍ਹਣੇ ਆ ਤੇ ਰਿਵਰਸ ਗੇਅਰ ਵੱਜਣਾ ਹੈ, Akash Batta ਵੀ ਇਸੇ FIR 'ਚ ਨਾਮਜ਼ਦ ਹੋਏਗਾ।
Akash Batta ਪਰਸਨਲੀ ਚਾਹੇ ਜਿਹੋ ਜਿਹਾ ਮਰਜ਼ੀ ਇਨਸਾਨ ਹੋਵੇ, ਉਹਦੀ personal life, specially married life ਨੂੰ ਤੁਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹੋ, ਸਵਾਲ ਇਸ ਤੇ ਵੀ ਉੱਠ ਰਹੇ।
ਬਿਲਕੁਲ ਉੱਠਣੇ ਚਾਹੀਦੇ ਆ, ਪਰ ਇੱਕ ਆਦਮੀ ਦਾ ਸੋਸ਼ਲ ਕਰੈਕਟਰ ਵੀ ਸਮਝ ਆਉਣਾ ਚਾਹੀਦਾ ਹੈ। ਸਾਡੇ ਸ਼ਹਿਰਾਂ ਪਿੰਡਾਂ ਦੀ ਕਹਾਵਤ ਹੈ, ਤੂੰ ਕਿਸੇ ਦੀ ਕੁੜੀ ਕੱਢੀ ਹੈ। ਤੇ ਜੇ ਇਹ ਮੇਰਾ ਇਵੈਂਟ ਗਲਤ ਹੈ ਤੇ ਮੇਰੇ ਤੇ ਕੁਐਸਚਨ ਚੁੱਕਦਾ। ਇਹਦੀ ਆਪਣੀ ਵਾਈਫ ਮਾਹੀ ਹੈ, ਆਪਣੀ 11 ਸਾਲ ਦੀ ਬੱਚੀ ਹੈ, ਉਹਨੂੰ ਇਹਨੇ ਅੱਜ ਤੱਕ ਕੀ ਕਹਿੰਦਾ ਨਾ ਮੈਂ ਬਹੁਤ ਵਧੀਆ ਆਦਮੀ ਹਾਂ, ਸਰਵਣ ਪੁੱਤਰ ਹਾਂ, ਮੈਂ ਸ਼ਰੀਫ ਆਦਮੀ ਹਾਂ, ਤੇ ਆਪਣੀ ਜੰਮੀ ਬੇਟੀ ਨੂੰ ਤੇ ਇਹਨੇ 2 ਰੁਪਏ ਕਦੀ ਅੱਜ ਤੱਕ ਖਰਚੇ ਤੇ ਨਹੀਂ ਦਿੱਤੇ। ਕੋਈ ਵਿਚਾਰਾ ਨਹੀਂ ਹੈ। ਮੈਂ ਤਾਂ ਸ਼ਰੇਆਮ ਕਹਿੰਦਾ ਵੀ you have planned everything, ਪਰ ਤੇਰਾ ਪਲਾਨ ਮੇਰੀ ਇੰਟਰਵਿਊਜ਼ ਤੋਂ ਬਾਅਦ ਫੁੱਸ ਹੋ ਗਿਆ, ਟੈਂ ਟੈਂ ਫੁੱਸ।
Akash Batta ਕਹਿ ਰਿਹਾ ਕਿ ਸਾਡੇ ਮਾਮਲੇ ਤੋਂ ਜੀ ਫੇਮ ਭਾਲਦੇ ਨੇ, ਵਕੀਲ ਸਾਹਿਬ ਦੇ ਕੋਲ ਹੋਰ ਕੋਈ ਕੰਮ ਨਹੀਂ ਹੈ, ਮੈਂ ਤਾਂ ਵਕੀਲਾਂ ਨੂੰ ਵਿਹਲਾ ਦੇਖਦਾ ਹੀ ਨਹੀਂ ਹੈ, ਪਰ ਇਹ ਵਕੀਲ ਸਾਹਿਬ ਇੰਨੇ ਵਿਹਲੇ ਨੇ ਕਿ ਮੇਰੇ ਹੀ ਬਾਰੇ ਗੱਲਾਂ ਕਰਦੇ।
ਪਹਿਲਾ ਜਵਾਬ ਮੈਂ ਦੇ ਦਿੰਦਾ ਕਿ ਤੁਸੀਂ ਨਾ ਗੂਗਲ 'ਤੇ ਜਾਓ, YouTube ਤੇ Facebook 'ਤੇ ਉਹਦੀ ਗੱਲ ਨਹੀਂ ਕਰ ਰਹੇ, ਤੁਸੀਂ ਗੂਗਲ 'ਤੇ ਜਾਓ, ਉੱਥੇ ਲਿਖੋ ਸੁਨੀਲ ਮੱਲਨ, ਗੂਗਲ ਤੁਹਾਨੂੰ ਮੇਰੇ ਨਾਂ ਦੀ ਸੁਜੈਸ਼ਨ ਦੇਗਾ ਤੇ ਸਾਰੀ ਦੁਨੀਆ ਲਈ 10,000 ਤੋਂ ਵੱਧ ਪੇਜ ਮੇਰੇ ਆਉਣਗੇ।
ਇਹ ਜਵਾਬ Akash Batta ਲਈ।
ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ। ਜੋ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਉਹ ਹੈ DIG Harcharan Singh Bhullar ਦਾ, ਕਿਉਂਕਿ ਕਈ ਕਰੋੜ ਕੈਸ਼, ਕਈ ਕੀਮਤੀ ਗਹਿਣੇ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ, ਪ੍ਰਾਪਰਟੀ ਦੇ ਡਾਕੂਮੈਂਟਸ, ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀਆਂ, ਕੀ ਕੁਝ ਹੈ ਜੋ ਨਹੀਂ ਮਿਲਿਆ ਹੈ DIG Bhullar ਦੇ ਘਰ ਤੋਂ ਤੇ ਉਹਨਾਂ ਦੇ ਫਾਰਮ ਹਾਊਸ ਤੋਂ। ਇੱਕ ਨਾਮ ਇਸ ਦੇ ਪਿੱਛੇ ਹੈ Akash Batta, ਜਿਸਨੇ ਕਿ DIG ਨੂੰ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ। ਪਰ ਇੱਕ ਨਾਮ ਅਜਿਹਾ ਹੋਰ ਹੈ ਜੋ ਕਿ ਹੁਣ Akash Batta ਦੇ ਪਿੱਛੇ ਹੱਥ ਧੋ ਕੇ ਪੈ ਗਿਆ। Akash Batta ਦੀ ਪੂਰੀ ਕੁੰਡਲੀ ਉਸ ਨਾਮ ਨੇ ਬਾਹਰ ਕੱਢ ਲਈ ਹੈ। ਸੋ ਇਸ ਵਕਤ ਸਾਡੇ ਨਾਲ ਮੌਜੂਦ ਨੇ ਡਾਕਟਰ Sunil kumar Malhan, ਜੋ ਕਿ Advocate ਨੇ। ਇਸ ਪੂਰੇ ਮਾਮਲੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਅੱਛਾ ਵਕੀਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੀ ਹੈ ਵੀ ਤੁਸੀਂ Akash Batta ਦੇ ਪਿੱਛੇ ਹੱਥ ਧੋ ਕੇ ਕਿਉਂ ਪੈ ਗਏ ਹੋ? ਮਤਲਬ DIG ਨੂੰ ਅੰਦਰ ਕਰਾਉਣਾ ਤੁਹਾਨੂੰ ਚੁੱਭ ਰਿਹਾ ਹੈ?
ਡੈਫੀਨੇਟਲੀ।
ਇਸ ਦਾ ਕਾਰਨ ਕੀ ਹੈ?
ਦੇਖੋ, ਮੈਂ Akash Batta ਦੇ ਮਗਰ ਨਹੀਂ ਸੀ ਪਿਆ। ਮੈਂ ਬੜੀ ਖੁਸ਼ੀ ਮਹਿਸੂਸ ਕੀਤੀ ਸੀ ਕਿ ਇਸ ਲੈਵਲ ਦੇ ਬੰਦੇ ਨੂੰ ਕਿਸੇ ਨੇ ਫੜਾਇਆ। ਮੈਂ ਖੁਦ ਕਰਪਸ਼ਨ ਦਾ ਸਤਾਇਆ ਹੋਇਆ ਇਨਸਾਨ ਹਾਂ। ਮੇਰੇ ਫਾਦਰ ਦਾ ਮਰਡਰ ਹੋਇਆ, ਮੇਰੀ ਸੁਣਵਾਈ ਨਹੀਂ ਹੋਈ। ਮੇਰਾ ਘਰ ਲੁੱਟਿਆ ਗਿਆ, ਮੇਰੀ ਸੁਣਵਾਈ ਨਹੀਂ ਹੋਈ। ਮੇਰਾ ਕਾਰੋਬਾਰ ਬੰਦ ਹੋ ਗਿਆ, ਮੇਰੀ ਸੁਣਵਾਈ ਨਹੀਂ ਹੋਈ। ਚਾਹੇ ਉਹ ਪੁਲਿਸ ਸੀ, ਚਾਹੇ ਉਹ DC office ਸੀ, ਚਾਹੇ ਉਹ ਕੋਈ ਵੀ ਮਹਿਕਮਾ ਸੀ, ਉਹਦੇ 'ਚ ਸ਼ਰੇਆਮ ਔਨ ਡਾਕੂਮੈਂਟ ਠੱਗੀ, ਕਰਪਸ਼ਨ ਫੜੀ, ਮੈਂ ਵਿਖਾਈ, ਉਹਦੇ 'ਤੇ ਸੁਣਵਾਈ ਨਹੀਂ ਹੋਈ। ਮੇਰੇ ਮਦਰ ਨੂੰ ਇੱਕ ਐਸਾ ਲੈਟਰ ਲਿਖਿਆ ਗਿਆ ਜਿਹਦੇ 'ਚ ਗੰਦੀਆਂ ਗਾਲਾਂ ਲਿਖੀਆਂ ਸੀ, ਉਹ ਵੀ ਸਰਕਾਰੀ ਮਹਿਕਮੇ ਵੱਲੋਂ, ਉਹ 'ਤੇ ਸੁਣਵਾਈ ਨਹੀਂ ਹੋਈ। ਅਤੇ ਮੈਂ ਵੀ ਸਤਾਇਆ ਹੋਇਆ ਇਨਸਾਨ ਸੀ। ਅਤੇ ਮੈਂ ਜਦੋਂ ਇਹਨੇ DIG ਨੂੰ ਅੰਦਰ ਕਰਾਇਆ ਤਾਂ ਮੈਂ ਬੜਾ ਹੀ ਹੈਰਾਨ ਹੋਇਆ ਕਿ ਯਾਰ ਇਹ ਆਮ ਆਦਮੀ ਨਹੀਂ ਹੋ ਸਕਦਾ। ਤਾਂ ਨਿਰਪੱਖ ਪੋਸਟ 'ਤੇ ਮੇਰਾ ਚੈਨਲ ਪ੍ਰੋਗਰਾਮ ਚੱਲ ਰਿਹਾ ਸੀ। ਉਹ ਲੋਕ ਮੈਨੂੰ ਪੁੱਛ ਰਹੇ ਸੀ ਕਿ ਜੇ ਤੁਸੀਂ CBI inquiry ਕਰਾਉਣੀ ਹੈ, ED ਦੀ ਕਰਾਉਣੀ ਹੈ, ਵਿਜੀਲੈਂਸ ਦੀ ਕਰਾਉਣੀ ਹੈ, ਤਾਂ ਤਰੀਕਾ ਕੀ ਹੁੰਦਾ? ਉਹਦੇ ਦੌਰਾਨ ਮੈਂ ਇੱਕ ਸ਼ਬਦ, ਇੱਕ ਲਾਈਨ ਬੋਲੀ ਕਿ ਇਹ Akash Batta ਮੈਨੂੰ ਕੋਈ ਆਮ ਆਦਮੀ ਨਹੀਂ ਲੱਗਦਾ, ਇਹਦੇ ਪਿੱਛੇ ਕੋਈ ਡੈਡੀ ਜੀ ਹੈਗਾ, ਕਿਉਂਕਿ ਇਹ ਬੰਦਾ ਇਹ ਕੰਮ ਨਹੀਂ ਕਰਾ ਸਕਦਾ। ਮੈਂ ਨਹੀਂ ਜਾਣਦਾ ਸੀ ਇਹ ਕੀ ਕੰਮ ਕਰਦਾ। ਬਸ ਉਹ ਪ੍ਰੋਗਰਾਮ ਸ਼ਾਇਦ ਮੰਡੀ ਗੋਬਿੰਦਗੜ੍ਹ 'ਚ ਜਾਣ ਦੀ ਦੇਰ ਸੀ। ਮੰਡੀ ਗੋਬਿੰਦਗੜ੍ਹ 'ਚ ਮੈਂ ਜੇ ਇਹ ਗੱਲ ਕਵਾਂ ਹੁਣ ਕਿ ਮੇਰੇ ਫੈਨ, ਉਹਨੂੰ ਬੜੀ ਤਕਲੀਫ ਹੁੰਦੀ ਹੈ। ਮੈਂ ਕਹਿੰਦਾ ਤੇਰੇ ਦੁਸ਼ਮਣ, ਮੇਰੇ ਫੈਨ ਛੱਡ, ਤੇਰੇ ਦੁਸ਼ਮਣਾਂ ਨੇ ਮੇਰੇ ਤੱਕ ਸੂਚਨਾ ਪਹੁੰਚਾਈ ਕਿ ਸਰ ਇਹ ਬੰਦਾ ਕੰਮ ਕੀ ਕਰਦਾ, ਇਹ ਸਰਗਨਾ, ਇਹ ਮਾਫੀਆ, ਕੀ ਇਹਦਾ ਰੋਲ ਹੈ। ਔਰ ਇਹ ਹਮਾਮ 'ਚ ਇਕੱਠੇ ਨੰਗੇ ਸੀ ਅਤੇ ਇਹਨੇ ਬਟੇਰ ਇਹਦੇ ਪੈਰ ਥੱਲੇ ਆਈ ਹੈ, ਇਹਦਾ ਪਲੈਨਡ ਤਰੀਕੇ ਨਾਲ ਕੰਮ ਹੋਇਆ। ਔਰ ਮੋਰ ਓਵਰ ਮੈਨੂੰ ਕੁਛ ਉੱਥੋਂ ਦੇ ਮੁਲਾਜ਼ਮਾਂ ਦੇ ਵੀ ਫੋਨ ਆਏ ਕਿ ਸਰ ਸਾਡੀ ਧੌਣ 'ਤੇ ਗੋਡਾ ਰੱਖਦਾ ਹੈ, ਸਾਨੂੰ ਗਾਲਾਂ ਕੱਢਦਾ। ਇਹਦੇ ਇੱਕ ਦੋ ਖਾਸ ਹੈਗੇ ਨੇ। ਇੱਕ ਇੱਕ ਕਰਪਟ ਐਸਡੀਐਮ ਹੈ ਜਿਹਦੀ ਹੁਸ਼ਿਆਰਪੁਰ ਤੇ 4 ਲੇਨ ਦੇ ਉੱਤੇ ਸੈਂਕੜੇ ਕਰੋੜ ਦੇ ਘਪਲੇ ਦਾ ਮੈਟਰ ਚੱਲਦਾ ਪਿਆ, ਉਹਦੇ ਤੇ ਵੀ ਅਜੇ ਤੱਕ CBI ਨਹੀਂ ਗਈ ਤੇ ਡੀਆਈਜੀ ਦੇ ਪਿੱਛੇ ਗਈ ਹੈ। ਭੇਜਣੀ ਬਿਲਕੁਲ ਠੀਕ ਹੈ, ਮੈਂ ਨਕਾਰਦਾ ਨਹੀਂ ਪਿਆ, ਉਹਨੂੰ ਚੰਗੀ ਤਰ੍ਹਾਂ ਨਿਚੋੜੋ ਜੋ ਨਾ ਉਹਨੇ ਗੰਦ ਪਾਇਆ ਸੀ। ਬਟ ਜਿਹੜਾ ਬੰਦਾ ਆਪਣੇ ਆਪ ਨੂੰ ਵਿਚਾਰਾ ਜਿਹਾ ਕਹਿ ਕੇ ਪਬਲਿਕ ਦੇ ਸਾਹਮਣੇ ਮਾਸੂਮ ਚਿਹਰਾ ਬਣ ਰਿਹਾ ਸੀ, ਉਹ ਜਦੋਂ ਮੇਰੇ ਤੱਕ ਸੂਚਨਾ ਆਉਣੀਆਂ ਸ਼ੁਰੂ ਹੋਈਆਂ, ਮੇਰੇ ਤੇ ਰੌਂਗਟੇ ਖੜੇ ਹੋ ਗਏ। ਮੈਂ ਕਿਹਾ ਯਾਰ ਸੱਚੀ? ਮੈਂ ਕਿਹਾ ਤੁਸੀਂ ਗੱਲਾਂ ਨਾ ਕਰੋ, ਮੈਨੂੰ ਪ੍ਰੂਫ ਭੇਜੋ। ਉਹਨਾਂ ਨੇ ਪ੍ਰੂਫ ਭੇਜੇ, ਆਪਾਂ ਪ੍ਰਿੰਟ ਕੱਢੇ, ਪੜ੍ਹੇ ਤੇ ਵਾਕਈ ਚੁਕੰਨਾ ਕਰਨ ਵਾਲੀਆਂ ਖਬਰਾਂ ਸੀ। ਤੇ ਉਹ ਫਿਰ ਜਦੋਂ ਇੱਕ ਮੇਰੇ ਕੋਲ ਮੀਡੀਆ ਵਾਲੇ ਆਪੇ ਹੀ ਪਹੁੰਚ ਕੇ, ਪਤਾ ਨਹੀਂ ਉਹਨਾਂ ਕੋਲ ਕਿੱਥੋਂ।
ਅੱਛਾ ਵਕੀਲ ਸਾਹਿਬ, ਇੱਕ ਹੋਰ ਸਵਾਲ ਖੜਾ ਹੁੰਦਾ ਇੱਥੇ, ਕਿਉਂਕਿ ਤੁਸੀਂ CBI ਨੂੰ ਲੈ ਕੇ ਬਾਰ-ਬਾਰ ਸਵਾਲ ਖੜੇ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਇੱਕ ਆਮ ਬੰਦੇ ਦੀ CBI ਤੱਕ ਡਾਇਰੈਕਟ ਜਾਂ ਈਡੀ ਤੱਕ ਡਾਇਰੈਕਟ ਪਹੁੰਚ ਹੋ ਹੀ ਨਹੀਂ ਸਕਦੀ, ਪਰ ਇੱਕ CBI ਦੀ ਕਾਰਜ ਪ੍ਰਣਾਲੀ ਤੇ ਵੀ ਫਿਰ ਵੱਡਾ ਸਵਾਲ ਖੜਾ ਹੁੰਦਾ ਹੈ। ਕੋਈ ਆਮ ਬੰਦਾ ਨਹੀਂ ਪਹੁੰਚ ਸਕਦਾ।
ਮਹਾਰਾਜ ਮੈਂ ਕਹਿੰਦਾ ਜੀ ਆਮ ਬੰਦਾ ਤੇ ਥਾਣੇ ਦਾ ਜਿਹੜਾ ਬਾਹਰ ਖਲੋਤਾ ਸੰਤਰੀ, ਉਹ ਨਹੀਂ ਵੜਨ ਦਿੰਦਾ ਕਿਸੇ ਨੂੰ ਅੰਦਰ, ਐਸਐਚਓ ਤੱਕ ਨਹੀਂ ਪਹੁੰਚ ਪਾਉਂਦਾ, CBI ਦੇ ਡਾਇਰੈਕਟਰ ਤੱਕ ਪਹੁੰਚਣਾ। CBI 5 ਲੱਖ ਪਿੱਛੇ ਐਡਾ ਵੱਡਾ ਕੰਮ ਕਰੇਗੀ, 18 ਬੰਦੇ ਕੰਮ ਤੇ ਲਾਏਗੀ, 45 ਤੋਂ 50 ਦਿਨ ਦੀ ਸਟੇਟਸ ਰਿਪੋਰਟ ਬਣਾਏਗੀ, ਸੋਰਸ ਰਿਪੋਰਟ ਬਣਾਏਗੀ।
ਪਰ ਸਿਰਫ ਗੱਲ 5 ਲੱਖ ਦੀ ਨਹੀਂ ਹੈ ਨਾ, ਗੱਲ DIG range ਦੀ ਹੈ।
ਤੇ ਗੱਲ 5 ਲੱਖ ਦੀ ਜ਼ਿਆਦਾ ਹੈ। 100 ਕਰੋੜ ਦੇ ਘਪਲੇ ਵਾਲੇ ਬੰਦੇ ਤੇ ਆਮ ਤੁਰੇ ਫਿਰਦੇ ਨੇ। ਸੁਮੇਧ ਸਿੰਘ ਸੈਣੀ ਦੇ ਕਿੰਨੀ ਕੁ CBI ਆ ਗਈ? ਲੋਕ ਹਾਈ ਕੋਰਟ ਆ ਕੇ ਤਰਲੇ ਕੱਢਦੇ ਆ ਕਿ CBI ਇਹ 'ਤੇ ਇਨਕੁਆਇਰੀ ਕਰਦੇ। CBI ਨੇ ਕਿਵੇਂ ਐਕਸ਼ਨ ਲੈ ਲਿਆ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਜੇ CBI 5 ਲੱਖ ਵਾਲਾ ਕੇਸ ਕਰਦੀ ਤੇ ਮੈਂ ਦਿੰਦਾ ਉਹਨਾਂ ਨੂੰ 20 ਕੇਸ ਪੰਜਾਬ ਦੇ ਦਿੰਦਾ, ਜਿੱਥੇ 5 ਲੱਖ ਤੋਂ ਵੱਧ ਰਿਸ਼ਵਤ ਲਈ ਦੇਈ ਜਾ ਚੁੱਕੀ ਹੈ ਔਰ ਜਿੱਥੇ ਉਹਨਾਂ ਦੀ ਆਮਦਨ ਤੋਂ ਵੱਧ ਉਹਨਾਂ ਦੀ ਐਸੈਟਸ ਬਣੀ ਹੈ। ਮੈਂ ਦਿੰਦਾ। CBI ਕਰੂਗੀ ਕੰਮ? ਕਦੀ ਵੀ ਨਹੀਂ ਕਰਦੀ।
ਅੱਛਾ, ਇੱਕ ਹੋਰ ਸਵਾਲ, ਤੁਸੀਂ ਇਹ ਵੀ ਸਵਾਲ ਚੁੱਕਿਆ ਸੀ ਕਿ ਸਭ ਤੋਂ ਪਹਿਲਾਂ ਤਾਂ ਸ਼ੱਕ ਇਸ ਕਰਕੇ ਜ਼ਾਹਿਰ ਹੁੰਦਾ ਹੈ ਕਿਉਂਕਿ CBI ਨੇ ਰਿਮਾਂਡ ਨਹੀਂ ਲਿਆ, ਤੇ ਹੁਣ ਤਾਂ Krishanu ਦਾ ਵੀ ਰਿਮਾਂਡ ਮਿਲ ਗਿਆ CBI।
ਬਿਲਕੁਲ ਉਹਦਾ ਲੈਣਾ ਬਣਦਾ ਸੀ, ਕਿਉਂਕਿ ਉਹਦੇ ਤੋਂ ਕਈ ਸੰਤਰੀ, ਮੰਤਰੀ ਤੇ ਤੰਤਰੀ ਬਾਹਰ ਆਉਣੇ ਆ ਔਰ ਆਉਣਗੇ, ਔਰ ਉਹ ਜਦੋਂ ਕ੍ਰਾਈਮ ਡਾਇਰੀਆਂ ਖੁੱਲ੍ਹਣੀਆਂ ਤੇ ਹੋ ਸਕਦਾ ਕਿ ਬੜੀ ਡੂੰਘੇ ਲੈਵਲ ਦੇ ਬੰਦੇ ਇਸ ਜਿਹੜੀ ਇਹ ਖੇਲ ਚੱਲਦਾ ਪਿਆ ਇਹਦੇ ਵਿੱਚ ਅੰਦਰ ਜਾਣਗੇ।
ਅੱਛਾ, Krishanu ਦੇ ਨਾਲ Akash Batta ਦੀ ਪਹਿਲਾਂ ਤੋਂ ਸਾਂਠ-ਗਾਂਠ ਸੀ, ਪਹਿਲਾਂ ਤੋਂ ਮਿਲੇ ਹੋਏ ਸੀਗੇ, ਇਹ ਇੰਨੇ ਕੌਨਫੀਡੈਂਸ ਦੇ ਨਾਲ ਤੁਸੀਂ ਕਿਵੇਂ ਕਹਿ ਸਕਦੇ ਹੋ? ਤੇ ਇੱਕ ਹੋਰ ਸਵਾਲ, Akash Batta ਨੇ ਤੁਹਾਡੇ ਇੰਟਰਵਿਊ ਤੋਂ ਬਾਅਦ ਜਵਾਬ ਦਿੱਤਾ ਇੱਕ ਮੀਡੀਆ ਚੈਨਲ ਦੇ ਰਾਹੀਂ, ਤੇ ਉਹ ਕਹਿੰਦੇ ਨੇ ਕਿ 16 ਲੱਖ ਵਾਲੀ ਗੱਲ ਵਕੀਲ ਸਾਹਿਬ ਕਰ ਰਹੇ ਨੇ ਕਿ ਡੀਲ ਤਾਂ 16 ਲੱਖ ਦੇ ਵਿੱਚ ਫਾਈਨਲ ਹੋਈ ਸੀ ਜਾਂ 4 ਮਹੀਨਿਆਂ ਦਾ 16 ਲੱਖ ਬਕਾਇਆ ਹੈ। ਉਹ ਤੁਹਾਡੇ ਤੱਕ ਖਬਰ ਕਿਵੇਂ ਪਹੁੰਚੀ? ਤੁਸੀਂ ਇੰਨੇ ਕੌਨਫੀਡੈਂਸ ਕਿਵੇਂ ਹੋ?
ਦੇਖੋ, ਇਸ ਤਰ੍ਹਾਂ ਹੈ ਕਿ DIG ਨਾਲ ਇਹਨਾਂ ਦੀ ਕੋਈ ਫਸਟ ਡੀਲ ਨਹੀਂ ਸੀ, ਔਰ ਜਿਹੜਾ ਉਹਨਾਂ ਨੇ ਪੋਰਟਰੇ ਕੀਤਾ ਕਿ ਉਹ ਇੱਕ FIR 155 number ਨੂੰ ਖਤਮ ਕਰਨ ਦੀਆਂ ਗੱਲਾਂ ਹੋ ਰਹੀਆਂ ਸੀ, ਉਹ ਵੀ ਉਹ ਗੱਲ ਨਹੀਂ ਸੀ। ਗੱਲ ਇਹ ਸੀਗੀ ਕਿ ਜਿਹੜੀ ਇਹਨਾਂ ਨੇ ਮਹੀਨਾ ਬੱਝਿਆ ਸੀ ਆਪਸ 'ਚ। ਦੇਖੋ ਨਾ, ਮੇਰੀ ਜੁਰਤ, ਤੁਸੀਂ ਅੱਜ ਫਸਟ ਟਾਈਮ ਮਿਲਿਓ ਮੈਨੂੰ, ਮੇਰੀ ਜੁਰਤ ਪੈ ਸਕਦੀ ਮੈਂ ਤੁਹਾਡੇ ਨਾਲ ਚੰਗੀ ਤਰ੍ਹਾਂ ਹੱਥ ਮਿਲਾਵਾਂ, ਜੱਫੀ ਵੀ ਪਾ ਲਾਂ, ਪੈ ਸਕਦੀ ਹੈ। ਪਰ ਜੇ ਅਸੀਂ ਬੰਦ ਕਮਰੇ 'ਚ ਫੜੇ ਜਾਵਾਂਗੇ ਅੱਜ ਤੋਂ ਸਾਲ ਬਾਅਦ, it means ਕਿ ਸਾਲ ਦਾ ਪੁਰਾਣਾ ਕੋਈ ਗੰਦਾ ਜਾਂ ਚੰਗਾ ਰਿਲੇਸ਼ਨ ਸੀ, ਚਾਹੇ ਭੈਣ ਭਰਾ ਦਾ ਸੀ ਜਾਂ ਕੋਈ ਹੋਰ ਸੀ। ਇਸੇ ਤਰ੍ਹਾਂ ਸਰਕਾਰੀ ਅਫਸਰਾਂ ਨਾਲ ਜੇ ਤੁਹਾਡੀ ਲੈਣ ਦੇਣ ਰੈਗੂਲਰ ਚੱਲ ਰਿਹਾ, ਅਗਲਾ ਕਹਿ ਰਿਹਾ ਨਾ ਕਿ ਚੱਲ 5 ਲੱਖ ਹੀ ਲਿਆ, 8 ਲੱਖ ਹੀ ਲਿਆ, ਜੋ ਦਿੰਦਾ ਉਹ ਲਿਆ। ਔਰ ਜਦੋਂ ਉਹ ਗੱਲ ਕਹਿ ਰਿਹਾ, ਨਹੀਂ ਤਾਂ ਜੇ ਅਫਸਰ ਪਹਿਲੀ ਵਾਰ ਹੁੰਦਾ ਤੇ ਉਹ ਕਹਿੰਦਾ ਜੀ ਕਿਹੜੇ ਮੁੱਦੇ 'ਚ ਗੱਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਬਹਿ ਕੇ ਗੱਲ ਕਰੋ। ਟੈਲੀਫੋਨ 'ਤੇ ਕਿਹੜਾ ਅਫਸਰ ਗੱਲ ਕਰਦਾ ਕਿ 5 ਲੱਖ ਹੀ ਲਿਆ? It means ਕਿ ਇਹਨਾਂ ਦੀਆਂ ਡੀਲਸ ਪੁਰਾਣੀਆਂ ਚੱਲ ਰਹੀਆਂ ਸੀ। ਇਹ ਤੇ ਮੈਡਮ ਮੈਂ ਤੁਹਾਨੂੰ ਕਲੀਅਰ ਗੱਲ ਕਹਿਣਾ ਕਿ ਜਦੋਂ ਇਹ ਪਰਦੇ ਖੁੱਲ੍ਹਣੇ ਹੈ ਤੇ ਰਿਵਰਸ ਗੇਅਰ ਵੱਜਣਾ ਹੈ, Akash Batta ਵੀ ਇਸੇ FIR 'ਚ ਨਾਮਜ਼ਦ ਹੋਏਗਾ।
ਅੱਛਾ, ਇੱਕ ਕਿ ਨਾ FIR ਚ ਨਾਮਜ਼ਦ ਤੇ ਇਹਨਾਂ ਦੀ ਸਾਂਠਗਾਂਠ ਪੁਰਾਣੀ ਸੀ, ਪੱਤੇ ਜਦੋਂ ਖੁੱਲਣਗੇ ਤਾਂ ਗੱਲ ਤਾਂ Akash Batta ਖੁਦ ਮੰਨ ਰਿਹਾ ਕਿ ਉਹ ਪਹਿਲਾਂ ਤੋਂ ਨਾ ਪੈਸੇ ਦੀ ਮੰਗ ਕਰ ਰਹੇ ਸੀ, ਮਹੀਨੇ ਬੰਨਣ ਦੀ ਮੰਗ ਕਰ ਰਹੇ ਸੀ ਕਿ ਮੈਨੂੰ ਹਰ ਮਹੀਨੇ ਇੰਨੇ ਪੈਸੇ ਤੇਰੇ ਵੱਲੋਂ ਆਉਣੇ ਚਾਹੀਦੇ ਨੇ।
ਮੈਂ ਕਹਿੰਦਾ ਕਿ ਇਹਨਾਂ ਦੀ ਆਪਣੀ ਵਾਰਤਾਲਾਪ ਕਨਫਰਮ ਕਰਦੀ ਹੈ। ਜੇ DIG Bhullar ਰਿਸ਼ਵਤ ਲੈਂਦਾ, ਫੜਿਆ ਗਿਆ, ਉਹ ਤੇ ਅਸੀਂ ਪ੍ਰੂਵ ਹੋ ਗਿਆ ਕਿ ਉਹ ਲੈਂਦਾ, ਪਰ ਹਾਲੇ ਤੱਕ ਕੋਰਟ ਨੇ ਉਹਨੂੰ ਸਰਟੀਫਿਕੇਟ ਨਹੀਂ ਦਿੱਤਾ, CBI ਨੇ ਦਿੱਤਾ। ਕੋਰਟ 'ਚ ਜੇ ਉਹ ਬਰੀ ਹੋ ਗਿਆ ਤੇ ਫਿਰ ਹਾਲਾਤ ਕੀ ਹੋਣਗੇ? ਔਰ ਜੇ ਇਹ ਚੀਜ਼ਾਂ ਚੱਲ ਰਹੀਆਂ ਸੀ, ਬੜੀ ਦੇਰ ਤੋਂ ਚੱਲਦੀਆਂ ਆ ਰਹੀਆਂ ਸੀ, ਤੇ ਤਾਂ ਹੀ ਉਹ ਨੈਟਵਰਕ ਬਣਿਆ ਸੀ, ਤਾਂ ਹੀ Krishanu, ਕ੍ਰਿਆਂਸ਼ੂ ਜੋ ਵੀ ਹੈ, Krishanu ਤਾਂ ਹੀ ਪਿਕਚਰ 'ਚ ਸੀ, ਤਾਂ ਹੀ ਇਹ ਲੌਬੀ ਕੰਮ ਕਰ ਰਹੀ ਸੀ। ਤੁਹਾਨੂੰ ਪਤਾ ਉੱਥੇ ਲੌਬੀ ਕੰਮ ਕਿਵੇਂ ਕਰਦੀ ਹੈ? ਪਤਾ ਤੁਹਾਨੂੰ ਮੰਡੀ ਗੋਬਿੰਦਗੜ੍ਹ ਦਾ?
ਬਿਲਕੁਲ, ਤੁਸੀਂ ਇੰਟਰਵਿਊ ਦੇ ਵਿੱਚ ਜ਼ਾਹਿਰ ਕੀਤਾ ਸੀ ਕਿ ਕਿਵੇਂ ETO ਦੇ ਰਾਹੀਂ।
ਬੜਾ ਸਿੰਪਲ ਫਾਰਮੂਲਾ ਇਹਨਾਂ ਦਾ। ਹੁਣ ਤੁਸੀਂ ਮੈਂ ਇਸ ਤੋਂ ਅੱਗੇ ਵੱਡਾ ਖੁਲਾਸਾ ਕਰਨ ਵਾਲਾ ਸੰਗਰੂਰ ਕੋਲ ਖਨੌਰੀ ਬਾਰਡਰ ਦਾ। ਉੱਥੋਂ ਰਾਤ ਨੂੰ 100 ਤੋਂ 150 ਗੱਡੀ ਚੱਲਦੀ ਹੈ ਤੇ ਇੱਕ ਗੱਡੀ ਦਾ ਟੈਕਸ ਲਗਭਗ 2.5 ਲੱਖ ਰੁਪਇਆ ਬਣਦਾ, 2,30,000 ਤੋਂ ਲੈ ਕੇ 2.5 ਲੱਖ ਰੁਪਏ ਟੈਕਸ ਬਣਦਾ। ਔਰ 2.5 ਲੱਖ ਰੁਪਏ ਟੈਕਸ ਬਚਾਉਣ ਲਈ 50 ਤੋਂ ਲੈ ਕੇ 75,000 ਰੁਪਏ ਤੱਕ ਸੈਟਿੰਗ ਹੁੰਦੀ ਹੈ। ਉਹ ਪਾਸਰ ਲੈਂਦੇ ਨੇ, 50 to 70,000 rupees ਪਾਸਰ ਲੈਂਦੇ ਆ ਕਿ ਸਾਨੂੰ ਇੰਨੇ ਪੈਸੇ ਦੇ ਦਿਓ ਤੇ ਅਸੀਂ ਤੁਹਾਡੀ ਗੱਡੀ ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਸੇ ਟੈਕਸ ਤੋਂ, ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਤੁਹਾਡੀ ਜਿਹੜੀ ਡੈਸਟੀਨੇਸ਼ਨ ਤੁਹਾਡੇ ਘਰ ਦੇ ਅੰਦਰ ਤੱਕ ਪਹੁੰਚਾਉਣ ਦੀ ਗਰੰਟੀ ਲੈਂਦੇ ਹਾਂ।
ਮਤਲਬ 75 ਲੱਖ 75,000 ਦੇ ਦਿਓ ਤੇ 2 ਤੋਂ 2.5 ਲੱਖ ਤੁਹਾਡਾ ਬਚ ਜਾਏਗਾ।
50 ਤੋਂ 75,000 ਰੇਂਜ ਚੱਲਦੀ ਹੈ। ਤੇ ਇੱਕ ਗੱਲ ਉਹਨੂੰ ਛੱਡੋ 2.5 ਲੱਖ ਨੂੰ, 100 ਗੱਡੀ ਹੈ ਤੇ ਕਿੰਨੇ ਪੈਸੇ ਇਕੱਠੇ ਹੋਏ।
ਕਿਹਨੂੰ ਕਿਹਨੂੰ ਜਾਣੇ ਹੈ, ETO ਵਿਕੇਗਾ ਕਿ ਨਹੀਂ ਵਿਕੇਗਾ? ਜੇ ਨਹੀਂ ਵਿਕੇਗਾ ਤੇ ਕਾਸਟ ਅਲੱਗ ਹੈ, ਜੇ ਵਿਕੇਗਾ ਤੇ ਕਾਸਟ ਅਲੱਗ ਹੈ। ਇਹ ਐਸੀ FIR ਵੀ ਹੈਗੀ ਹੈ ਜਿਹਦੇ 'ਚ ਇਹਨਾਂ ਨੇ ਇੱਕ ਸਰਕਾਰੀ ਮੁਲਾਜ਼ਮ ਜਿਹੜਾ ਇਮਾਨਦਾਰ ਸੀ, ਉਹਨੂੰ ਗੱਡੀਆਂ ਫੜੀਆਂ, ਉਹਨੇ ਟੈਕਸ ਦਾ ਪਰਚੀ ਕੱਟਣ ਤੋਂ ਰੋਕਿਆ, ਉਹਦੀਆਂ ਕਿਤਾਬਾਂ ਖੋਹੀਆਂ, ਗੱਡੀ ਦੀਆਂ ਕਿਤਾਬਾਂ ਖੋਹੀਆਂ। 6 ਗੱਡੀਆਂ 'ਚੋਂ 2 ਦਾ ਟੈਕਸ ਕੱਟਿਆ ਜਾ ਚੁੱਕਾ ਸੀ ਤੇ 4 ਲੈ ਕੇ ਭੱਜ ਗਏ। 40-50 ਮੁੰਡੇ ਵੀ ਉੱਥੇ ਪਹੁੰਚ ਗਏ, ਉਹਨਾਂ ਨੇ ਉਹਨੂੰ ਕੁੱਟਿਆ ਵੀ। ਤੇ ਜਿਹੜਾ ਨਹੀਂ ਮੰਨੇਗਾ ਉਹਨੂੰ ਕੁੱਟਾਂਗੇ, ਤੇ ਜਿਹੜਾ ਮੰਨ ਜਾਏਗਾ ਤੇ ਉਹਨੂੰ ਮੁਲਤਾਨੀ ਢਾਬੇ 'ਤੇ ਬਹਿ ਕੇ ਰੋਟੀ ਖਵਾਵਾਂਗੇ ਤੇ ਉਸ 1.5 ਘੰਟੇ 'ਚ 100-150 ਗੱਡੀ ਸ਼ੂੰ ਕਰਦੀ ਨਾਲ ਲੈ ਜਾਂਗੇ।
ਮਨਮਰਜ਼ੀ ਤੇ ਗੁੰਡਾ ਰਾਜ।
ਗੁੰਡਾ ਰਾਜ, ਮਨਮਰਜ਼ੀ ਤੇ ਮਾਫੀਆ। ਤੇ ਜੇ ਤੁਸੀਂ ਸਾਡੇ ਥਰੂ ਨਹੀਂ ਚੱਲਦੇ ਤੇ ਅਸੀਂ ਆਪ ਫਸਾ ਦਾਂਗੇ ਤੁਹਾਨੂੰ, ਕਿਉਂਕਿ ਸਾਰੇ ਇਮਾਨਦਾਰ ਅਫਸਰ ਵੀ ਨਹੀਂ ਲੱਗਣੇ। ਮੈਂ ਚੋਰ ਹਾਂ, ਤੁਸੀਂ ਮੇਰੀ ਭੈਣ ਹੋ ਜਾਂ ਤੁਸੀਂ ਮੇਰੇ ਨਾਲ ਮਾਫੀਆ 'ਚ ਸ਼ਾਮਲ ਹੋ, ਤੇ ਤੁਸੀਂ ਮੈਨੂੰ ਫੋਨ ਕਰਨਾ, ਮੱਲਨ ਸਰ ਅੱਜ ਆਹ ਵਾਲੀ ਗੱਡੀ ਇੱਥੋਂ ਨਿਕਲਣ ਲੱਗੀ ਜੇ ਤੇ ਇਸ ਜਗ੍ਹਾ 'ਤੇ ਨਾਕਾ ਲਾ ਲਓ। ਤੁਸੀਂ ਨਾਕਾ ਲਵਾ ਦੇਣਾ ਮੈਨੂੰ ਕਹਿ ਕੇ, ਤੇ ਮੈਂ ਤੇ ਤੁਹਾਡੇ ਨਾਲ ਰਲਿਆ ਕਿਉਂਕਿ ਤੁਹਾਡੀਆਂ 100 ਗੱਡੀਆਂ ਕੱਢਣੀਆਂ, ਕਿਉਂਕਿ ਤੁਹਾਡਾ ਕੰਮ ਹੋਰ ਅੱਗੇ ਵਧੇ।
ਚੋਰ ਚੋਰ ਮੌਸੇਰੇ ਭਾਈ ਵਾਲਾ ਹਿਸਾਬ ਹੋ ਗਿਆ।
ਜੱਫੀਆਂ ਪਾਉਣ ਵਾਲੇ ਮਸੇਰੇ ਭਾਈ ਹੈ, ਮਸੇਰੇ ਨਹੀਂ, ਇਹ ਸਕੇ ਭਰਾ ਬਣੇ ਪਏ ਹੈ। ਇੱਕ ਉੱਥੇ ETO ਹੈਗਾ ਜਿਹੜਾ ਫਿਲਮ ਪ੍ਰੋਡਕਸ਼ਨ ਕਰ ਰਿਹਾ, ਫਿਲਮਾਂ ਦੀ ਪ੍ਰੋਡਕਸ਼ਨ ਕਰ ਰਿਹਾ। ਕਿੱਥੋਂ ਆ ਰਿਹਾ ਪੈਸਾ? ਮੋਬਾਈਲ ਵਿੰਗ ਦਾ ਉੱਥੇ ਜਿਹੜਾ ਬਣਿਆ ਸਾਰਾ ਤਾਮਝਾਮ, ਉਹ ਤਾਮਝਾਮ ਜਿਹੜਾ ਆਲਮੋਸਟ 2 ਕਰੋੜ ਰੁਪਏ ਮਹੀਨੇ ਦੀ ਸੀਟ ਬਣਾਈ ਬੈਠਾ। 2 ਕਰੋੜ ਰੁਪਏ ਮਹੀਨਾ ਮੈਡਮ ਤੁਹਾਡੇ ਬੈਂਕ 'ਚ ਜੁੜ ਗਿਆ? ਮਿਹਨਤ ਦੀ ਕਮਾਈ ਕਰ ਰਹੇ ਹੋ, ਜੁੜਿਆ ਕਿ ਨਹੀਂ ਜੁੜਿਆ? ਜਵਾਬ ਦਿਓ ਜਨਤਾ ਨੂੰ। ਨਹੀਂ ਜੁੜਿਆ। ਅਸੀਂ ਇੱਕ ਇੱਟ ਲਾਉਣ ਨੂੰ ਘਰ ਨੂੰ ਤਰਸਦੇ ਹਾਂ ਤੇ 2 ਕਰੋੜ ਰੁਪਏ ਰਿਸ਼ਵਤ ਹੀ ਮਹੀਨੇ ਦੀ ਖਾਈ ਜਾਂਦੇ ਪਏ ਨੇ। ਇਹ ਇਕੱਲਾ ਖਾ ਸਕਦਾ ਬੰਦਾ ਰਿਸ਼ਵਤ ਇੰਨੀ ਜੋ?
ਇਹ ਤਾਂ ਹੋ ਨਹੀਂ ਸਕਦਾ। ਜੇ ਇੰਨੀ ਖਬਰਾਂ ਤੁਹਾਡੇ ਨੌਲੇਜ ਦੇ ਵਿੱਚ ਹੈ ਤਾਂ ਫਿਰ ਪ੍ਰਸ਼ਾਸਨ ਦੇ ਨੌਲੇਜ ਦੇ ਵਿੱਚ ਨਹੀਂ ਹੋਣੀ?
ਬਿਲਕੁਲ ਹੈਗੀ ਹੈ। ਮੈਂ ਕਰਨਾ ਨਹੀਂ ਚਾਹਤਾ ਕਿ ਮੈਨੂੰ ਮੁਝੇ ਕਰਨਾ ਨਹੀਂ ਆਤਾ। ਮੈਨੂੰ ਜਵਾਬ ਦੇਵੇ ਜਿਹੜਾ MLA ਬਣਿਆ, ETO ਸੀਗਾ ਪਹਿਲਾਂ, ਉਹ MLA ਬਣ ਗਿਆ ਇਲੈਕਸ਼ਨ ਲੜ ਕੇ, ਕਿਆ ਉਹਨੂੰ ਨਹੀਂ ਪਤਾ ਮੇਰੇ ਮਹਿਕਮੇ 'ਚ ਮੋਡਸ ਆਪਰੈਂਡੀ ਕੀ ਹੈ? ਕਿ ਮੈਂ ਸ਼ਰੇਆਮ ਕਹਿ ਰਿਹਾ ਮੈਂ ਨਾ MLA, ETO ਤੋਂ MLA ਇੱਕੋ ਹੀ ਬਣਿਆ ਮੰਡੀ ਗੋਬਿੰਦਗੜ੍ਹ ਦੇ ਇਲਾਕੇ 'ਚ।
ਸਿੱਧੇ ਸਿੱਧੇ ਐਮਐਲਏ ਦੇ ਸਵਾਲ ਤੁਸੀਂ ਖੜੇ ਕਰ ਰਹੇ ਹੋ।
ਤੁਹਾਨੂੰ ਵੀ ਨਾ ਪਤਾ, ਮੈਨੂੰ ਵੀ ਨਾ ਪਤਾ। ਉਹਨੂੰ ਨਹੀਂ ਪਤਾ ਮਹਿਕਮੇ 'ਚ ਕੀ ਚੱਲਦਾ। ਜੇ ਉਹ ਇਮਾਨਦਾਰ ਹੈ ਤਾਂ ਵੀ ਉਹਨੂੰ ਪਤਾ, ਜੇ ਕਰਪਟ ਹੈ ਉਹਨੂੰ ਤਾਂ ਵੀ ਪਤਾ। ਠੀਕ ਹੈ ਜੀ। ਹੁਣ ਹੋਰ ਖੁਲਾਸਾ ਕਰਨ ਲੱਗਾ ਅੱਜ ਮੈਂ। ਜਿਹੜਾ Akash Batta ਇਸ ਵੇਲੇ ਜਿਸ ਘਰ 'ਚ ਰਹਿ ਰਿਹਾ, ਮੈਂ ਉਹਦੀ ਗੱਲ ਕਰਾਂ, ਤੁਹਾਨੂੰ ਉਹਦੀ ਸੂਚਨਾ ਦਿੰਦੇ ਹਾਂ।
ਜੀ ਬਿਲਕੁਲ।
ਮਕਾਨ ਨੰਬਰ ਦੱਸਦੇ ਹਾਂ ਪਹਿਲਾਂ ਤੁਹਾਨੂੰ। ਮਕਾਨ ਨੰਬਰ 23, ਸੈਕਟਰ 21, ਚੰਦਰਲੋਕ ਜਾਂ ਚੰਦਲੋਕ ਕਰਕੇ ਨਾਮ ਹੈ। ਇਹ ਕੋਠੀ ਪਤਾ ਕਿਹਦੇ ਨਾਂ 'ਤੇ ਹੈ? ਜਗਰਾਉਂ ਦੀ ਮਲਟੀ ਮੀਲ, ਜੰਡਿਆਲੀ ਰੋਡ, ਇਹ ਉੱਥੇ ਜਗਰਾਉਂ ਮਲਟੀ ਮੀਲਸ, ਉੱਥੇ ਇੱਕ ਕੰਪਨੀ ਹੈ ਮੰਡੀ ਗੋਬਿੰਦਗੜ੍ਹ ਦੀ, ਜਿਹਦੇ ਨਾਂ 'ਤੇ ਲੋਨ ਲਿਆ ਗਿਆ। Akash Batta ਉਹਦੇ 'ਚ ਰਹਿ ਰਿਹਾ। Akash Batta ਤਾਂ ਕਹਿੰਦਾ ਮੈਂ ਇੱਕ ਛੋਟਾ ਜਿਹਾ ਕਬਾੜੀਆ ਵਾਂ, ਸਕ੍ਰੈਪ ਡੀਲਰ ਹਾਂ, ਤੇ ਕਰੋੜਾਂ ਦੀ ਕੋਠੀ ਕਿੱਦਾਂ ਬਣਾ ਗਿਆ? ਹੁਣ 1 ਕਰੋੜ ਦੀ ਕੋਠੀ ਦੀ ਲੈਂਡ ਦੀ ਕੀਮਤ ਹੈ। ਤੁਸੀਂ ਬਿਲਕੁਲ ਆਮ ਆਦਮੀ ਹੋ, ਦੱਸੋ ਬੇਸਿਕ ਲੈਂਡ ਦੀ ਕੀਮਤ ਕਿੰਨੀ ਹੋਏਗੀ?
ਚਲੋ ਉਹ
ਨਹੀਂ ਨਹੀਂ ਨਹੀਂ, ਚਲੋ ਨਹੀਂ, ਇਹਦਾ ਮਤਲਬ 2 ਨੰਬਰ ਦਾ ਪੈਸਾ ਹੈਗਾ ਤੇ ਐਡਜਸਟ ਹੋ ਰਿਹਾ।
ਪਰ ਇਹ ਸਵਾਲ,
ਉਹ ਪੈਸਾ ਆ ਕਿੱਥੋਂ ਰਿਹਾ? ਉਹ ਪੈਸਾ ਆ ਕਿੱਥੋਂ ਰਿਹਾ? ਸੋਰਸ ਕੀ ਉਸ ਪੈਸੇ ਦਾ? ਕਿਹੜੀਆਂ ਮਿੱਲਾਂ ਚੱਲਦੀਆਂ ਪਈਆਂ ਨੇ? ਇੱਕ ਕਬਾੜੀਏ ਦੀਆਂ ਕਿੰਨੀਆਂ ਮਿੱਲਾਂ ਚੱਲਦੀਆਂ ਨੇ? ਇਹ ਉੱਥੇ ਜਿਹੜਾ ਮਾਫੀਆ ਬਣਿਆ, ਇੱਕ ਉਹ ਸਰਪੰਚ ਵਿਸ਼ਵਨਾਥ ਕਰਕੇ ਬੰਦਾ, ਇੱਕ ਉੱਥੇ ਹਰਸ਼ ਹੈ। ਹਰਸ਼ ਵਰਗੇ ਬੰਦੇ ਨੇ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਇੱਕ ਮਿੱਲ 'ਚ ਚਾਹ ਪਿਆਉਣ ਦਾ ਜਾਂ ਬਿੱਲ ਦੇ ਆ ਜਾਂ ਇਹ ਕਰ ਲੈ, ਛੋਟੇ ਮੋਟੇ ਜਿਹੜੇ ਸਪੋਰਟ ਸਟਾਫ ਵਾਲੇ ਕੰਮ ਹੈ, ਉਹ ਵੀ ਇੱਜ਼ਤ ਵਾਲਾ ਕੰਮ ਹੈ, ਕੋਈ ਮਾੜਾ ਕੰਮ ਨਹੀਂ, ਉਹ ਕੰਮ ਕਰਦਾ ਸੀ। ਅੱਜ ਉਹਦੇ ਘਰ 'ਚ ਲਿਫਟਾਂ ਪਈ ਲੱਗੀਆਂ, 5 ਮਾਲ ਦਾ ਮਾਲਕ ਹੈ ਉਹ। ਕਿੱਥੋਂ ਹੋ ਗਏ ਇੰਨੀ ਜਲਦੀ ਪੈਸੇ?
ਪਰ ਵਕੀਲ ਸਾਹਿਬ, Akash Batta ਜੇ ਕਰਪਟ ਹੈ, ਜੇ ਉਹ ਮਾਫੀਆ ਦਾ ਇੱਕ ਪਾਰਟ ਹੈ, ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ DIG Bhullar ਨੂੰ ਕਲੀਨ ਚਿੱਟ ਮਿਲ ਜਾਣੀ ਚਾਹੀਦੀ ਹੈ?
ਮੈਂ ਕਿਹਾ ਜੀ DIG Bhullar ਵਰਗਿਆਂ ਨੂੰ ਫਾਂਸੀ ਤੇ ਚੜਾ ਦੇਣਾ ਚਾਹੀਦਾ ਹੈ, ਉਹ ਵੀ ਪਬਲਿਕ 'ਚ। ਮੈਂ ਕਦੀ ਵੀ DIG Bhullar ਦੀ ਸਪੋਰਟ ਨਹੀਂ ਕਰਦਾ। ਸਾਡਾ ਕੰਮ ਹੈ ਲਾਅ ਨੂੰ ਪ੍ਰੋਟੈਕਟ ਕਰਨਾ, ਸਾਡਾ ਕੰਮ ਅਕਿਊਜ਼ ਨੂੰ ਪ੍ਰੋਟੈਕਟ ਕਰਨਾ ਜਾਂ ਵਿਕਟਮ ਨੂੰ ਬਚਾਉਣਾ ਨਹੀਂ ਹੈ, ਸਾਨੂੰ ਤੇ ਲਾਅ ਨੂੰ ਪ੍ਰੋਟੈਕਟ ਕਰਨਾ ਹੈ। DIG Bhullar ਦੇ ਉੱਤੇ ਹਾਲੇ ਤੱਕ ਰੇਡ ਚੱਲ ਰਹੀ ਹੈ, 50 ਦੁਕਾਨਾਂ ਲੁਧਿਆਣੇ 'ਚ, ਫਲੈਟ ਕੁਛ ਦੁਬਈ 'ਚ, ਕੁਛ ਕੈਨੇਡਾ 'ਚ, ਘੜੀਆਂ, ਇਹ ਉਹ ਪੈਸਾ ਲੱਭ ਰਿਹਾ, ਫਾਰਮ ਹਾਊਸ ਲੱਭ ਰਿਹਾ, ਕਈ ਕੁਛ ਹੋਰ ਲੱਭ ਰਿਹਾ। ਕਈ ਸਾਰੀਆਂ ਚੀਜ਼ਾਂ ਸਾਹਮਣੇ ਆਉਣੀਆਂ। ਰੀਡਰ ਨੇ ਬੜੇ ਖੁਲਾਸੇ ਕੀਤੇ ਨੇ ਜਦੋਂ ਰੀਡਰ ਫੜਿਆ ਗਿਆ। ਸੋ ਇਹ ਤੇ ਉਧੜਨਾ ਚਾਹੀਦਾ ਚੰਗੀ ਤਰ੍ਹਾਂ ਔਰ ਪੰਜਾਬ 'ਚੋਂ ਇਹ ਗੰਦ ਸਾਫ਼ ਹੋਣਾ ਚਾਹੀਦਾ।
ਅੱਛਾ, ਇਹ ਵੀ ਖਬਰਾਂ ਸਾਹਮਣੇ ਆ ਰਹੀਆਂ, ਸਵਾਲ ਇਹ ਵੀ ਖੜੇ ਹੋ ਰਹੇ ਸੀ ਕਿ ਕਿਤੇ Krishanu ਨੇ ਹੀ ਨਾ ਤਾਂ ਨਹੀਂ ਇਹ ਸਾਰੀ ਲੌਬੀ ਰਚੀ ਹੈ DIG ਨੂੰ ਫਸਾਉਣ ਦੇ ਲਈ ਤੇ Akash Batta ਇਸ ਦਾ ਸਿਰਫ ਇੱਕ ਮੋਹਰਾ ਸੀ, ਇੱਕ ਪਾਰਟ ਸੀ?
ਮੈਡਮ, ਮੈਨੂੰ ਨਹੀਂ ਲੱਗਦਾ ਵੀ ਐਸਾ ਕੁਝ ਹੋਇਆ ਹੋਏਗਾ। ਡੈਫੀਨੇਟਲੀ ਉਹ ਬੜੀਆਂ ਮੇਰੇ ਕੋਲ ਵੀਡੀਓ ਹੈਗੀਆਂ ਜਿਹਦੇ 'ਚ ਉਹ ਬੋਲਦੇ ਨੇ ਕਿ ਇਹਨਾਂ ਦਾ ਕੋਈ ਭਾਅ ਦੀ ਸੈਟਿੰਗ ਵਿਗੜ ਗਈ। DIG ਕਹਿੰਦਾ ਹੋਏਗਾ ਮੈਨੂੰ 6 ਲੱਖ ਰੁਪਏ ਗੱਡੀ ਦਿਓ ਜਾਂ ਮਹੀਨੇ ਦਾ ਦਿਓ ਜਾਂ ਦਿਹਾੜੀ ਦਾ ਦਿਓ, ਜੋ ਵੀ ਕਹਿੰਦਾ ਹੋਏਗਾ। ਇਹ ਕਹਿੰਦੇ ਹੋਣਗੇ ਘੱਟ ਦੇਣੇ ਆ। ਸੋ ਘੱਟ ਵੱਧ ਦੇ ਚੱਕਰ ਵਿੱਚ ਇਹਨਾਂ ਦੀ ਵਿਗੜੀ ਆਪਸ 'ਚ, ਔਰ ਵਿਗੜਨ ਤੋਂ ਬਾਅਦ ਇਹਨੇ ਸੁਣਨ 'ਚ ਜੋ ਆਇਆ, Akash Batta ਨੇ ਪਿਛਲੇ 3-4 ਮਹੀਨੇ ਦੇ ਪੇਮੈਂਟ ਨਹੀਂ ਕੀਤੀ ਹੋਈ, ਜੋ ਵੀ ਸੈਟਲਡ ਅਮਾਉਂਟ ਜਿਹੜੀ 16 ਲੱਖ ਦੀ ਮੈਂ ਪੈਂਡਿੰਗ ਦੀ ਗੱਲ ਕਰਦਾ, ਹੋ ਸਕਦਾ 1 ਕਰੋੜ 16 ਲੱਖ ਹੋਵੇ, ਪਰ ਉਹ ਪੈਂਡਿੰਗ ਪੇਮੈਂਟ ਨਹੀਂ ਸੀ ਹੋਈ ਤੇ ਉਸ ਕਰਕੇ ਉਹ ਚੱਕਰ ਚੱਲ ਰਿਹਾ ਸੀ।
ਜਿਹੜੀ 16 ਲੱਖ ਦੀ ਤੁਸੀਂ ਪੈਂਡਿੰਗ ਗੱਲ
ਔਰ ਜਦੋਂ ਇਹਨਾਂ ਨੇ ਵੇਖਿਆ ਕਿ ਹੁਣ ਇਹ ਮੁੱਦਾ ਇੱਦਾਂ ਦਾ ਹੋ ਗਿਆ ਤੇ ਸਾਡੇ ਕੋਲ ਸਹੀ ਟਰੈਪ ਲਵਾ ਸਕਦੇ ਹਾਂ, ਇਹਨੇ ਕੀ ਕੀਤਾ ਬੇਸਿਕਲੀ, ਇਹ ਟਰੈਪ ਲਵਾ ਕੇ ਜਿਹੜੇ ਅਫਸਰ ਇਹਦੇ ਕੋਲ ਨਹੀਂ ਸੀ ਡਰਦੇ, ਉਹਨਾਂ ਨੂੰ ਡਰਾਉਣ ਵਾਸਤੇ ਇਹਨੇ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ।
ਕਿ ਮੇਰੀ ਪਹੁੰਚ CBI ਤੱਕ ਹੈ ਸਿੱਧੇ।
ਮੇਰੀ ਨਾ ਨਾ ਮੇਰੀ ਪਹੁੰਚ ਇੰਨੀ ਖਤਰਨਾਕ ਹੈ ਕਿ ਤੁਹਾਨੂੰ ਵੀ ਟੰਗ ਦਿਆਂਗਾ, ਜਿਹੜੇ ਇਮਾਨਦਾਰ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੇ। ਅੱਜ ਇਹਦੀ ਲੈਵਲ ਕੀ ਹੈ? ਜਦੋਂ ਇਹ ਕਿਸੇ ਆਫਿਸ 'ਚ ਜਾ ਰਿਹਾ, ਇਹਦਾ ਫੋਨ, ਇਹਦਾ ਪੈਨ, ਇਹਦਾ ਪੈਸੇ, ਇਹਦੀ ਹਰ ਚੀਜ਼ ਬਾਹਰ ਕਢਾ ਕੇ ਸਿਰਫ ਇਹਨੂੰ ਕੱਪੜੇ ਪਾਏ ਰਹਿਣ ਦਿੰਦੇ ਨੇ, ਤਾਂ ਇਹਨੂੰ ਅੰਦਰ ਬੁਲਾਉਂਦੇ ਤੇ ਆਖਰੀ ਕੁਰਸੀ 'ਤੇ ਬਿਠਾਉਂਦੇ ਆ। ਯਾਨੀ ਕਿ ਇਹਦੀ ਸੋਸ਼ਲ ਕਰੈਕਟਰ, ਇਹਦਾ ਪ੍ਰੋਫੈਸ਼ਨਲ ਕਰੈਕਟਰ ਸਾਹਮਣੇ ਆ ਚੁੱਕਾ ਹੈ ਔਰ ਇਹਦੇ ਤੋਂ ਇਸ ਤਰ੍ਹਾਂ ਰਵੱਈਆ ਇਹਦੇ ਨਾਲ ਹੋ ਰਿਹਾ ਔਰ ਹੋਣਾ ਵੀ ਚਾਹੀਦਾ। ਮਤਲਬ ਮੈਂ ਕਿਸੇ ਲਾਲਚ ਕਰਕੇ ਜੇ ਮੈਂ ਕੋਈ ਇਹੋ ਜਿਹਾ ਕਦਮ ਚੁੱਕਦਾ ਵਾਂ, ਮੀਨਿੰਗ there bye ਕਿ ਮੇਰੇ ਅੰਦਰ ਕੁਛ ਆਪਣਾ ਉੱਲੂ ਸਿੱਧਾ ਕਰਨ ਦੀ ਭਾਵਨਾ ਹੈ, ਤੇ ਉਸ ਭਾਵਨਾ ਨੂੰ ਸਿੱਧੇ ਕਰਨ ਦੇ ਚੱਕਰ 'ਚ ਜੇ ਮੈਂ ਕੁਛ ਕਰ ਰਿਹਾ ਸੀ ਤੇ ਫਿਰ ਮੈਂ ਸੋਸ਼ਲ ਕਰੈਕਟਰ ਕੱਢਿਆ। ਦੋ ਬੱਚਿਆਂ ਦੀ ਮਾਂ ਇਹ ਕਿਸੇ ਜਿਸ ਵੀ ਘਰ 'ਚ ਰਹਿ ਰਹੀ ਸੀ, ਉਹਨੂੰ ਭਜਾ ਕੇ ਲੈ ਆਉਣਾ ਜਾਂ ਉਹ ਨਾਲ ਭੱਜ ਕੇ ਆ ਗਈ ਬਿਨਾਂ ਤਲਾਕ ਲਿਆ।
ਪਰ ਜੀ, ਪਰ ਵਕੀਲ ਸਾਹਿਬ, ਇੱਥੇ ਗੱਲ ਇਹ ਹੈ ਕਿ ਜਦੋਂ DIG Bhullar ਵਾਲਾ ਮੈਟਰ ਹੈ, ਰਿਸ਼ਵਤਖੋਰੀ ਦਾ ਮਾਮਲਾ ਹੈ, ਔਨ ਡਿਊਟੀ ਰਿਸ਼ਵਤ ਲੈਣ ਦਾ ਮਾਮਲਾ ਹੈ, ਆਮ ਲੋਕਾਂ ਨੂੰ ਖਰਾਬ ਕਰਨ ਦਾ ਮਾਮਲਾ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਹੈ, Akash Batta ਪਰਸਨਲੀ ਚਾਹੇ ਜਿਹੋ ਜਿਹਾ ਮਰਜ਼ੀ ਇਨਸਾਨ ਹੋਵੇ, ਉਹਦੀ personal life, specially married life ਨੂੰ ਤੁਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹੋ, ਸਵਾਲ ਇਸ ਤੇ ਵੀ ਉੱਠ ਰਹੇ।
ਬਿਲਕੁਲ ਉੱਠਣੇ ਚਾਹੀਦੇ ਆ, ਪਰ ਇੱਕ ਆਦਮੀ ਦਾ ਸੋਸ਼ਲ ਕਰੈਕਟਰ ਵੀ ਸਮਝ ਆਉਣਾ ਚਾਹੀਦਾ ਹੈ। ਸਾਡੇ ਸ਼ਹਿਰਾਂ ਪਿੰਡਾਂ ਦੀ ਕਹਾਵਤ ਹੈ, ਤੂੰ ਕਿਸੇ ਦੀ ਕੁੜੀ ਕੱਢੀ ਹੈ, ਇਹਦਾ ਮਤਲਬ ਮਾੜੀ ਗੱਲ ਹੈ।
ਪਰ
ਇਹਨੂੰ ਚੰਗਾ ਸਮਝਦੇ ਹੋ?
ਨਹੀਂ, ਅਸੀਂ ਕਿਸੇ ਦੀ ਵੀ ਪਰਸਨਲ ਕੈਰੈਕਟਰ ਤੇ ਕੋਈ ਸਵਾਲ ਖੜਾ ਨਹੀਂ ਕਰ ਸਕਦੇ।
ਕਿਸੇ ਦੀ ਨਹੀਂ ਕਰੈਕਟਰ ਦੇ ਸਵਾਲ ਥੋੜ੍ਹੀ ਚੁੱਕ ਰਹੇ ਹਾਂ ਅਸੀਂ, ਤਾਂ ਇਵੈਂਟ ਦੱਸ ਰਹੇ ਹਾਂ। ਤੇ ਜੇ ਇਹ ਮੇਰਾ ਇਵੈਂਟ ਗਲਤ ਹੈ ਤੇ ਮੇਰੇ ਤੇ ਕੁਐਸਚਨ ਚੁੱਕਦਾ। ਇਹਦੀ ਆਪਣੀ ਵਾਈਫ ਮਾਹੀ ਹੈ, ਆਪਣੀ 11 ਸਾਲ ਦੀ ਬੱਚੀ ਹੈ, ਉਹਨੂੰ ਇਹਨੇ ਅੱਜ ਤੱਕ ਕੀ ਕਹਿੰਦਾ ਨਾ ਮੈਂ ਬਹੁਤ ਵਧੀਆ ਆਦਮੀ ਹਾਂ, ਸਰਵਣ ਪੁੱਤਰ ਹਾਂ, ਮੈਂ ਸ਼ਰੀਫ ਆਦਮੀ ਹਾਂ, ਤੇ ਆਪਣੀ ਜੰਮੀ ਬੇਟੀ ਨੂੰ ਤੇ ਇਹਨੇ 2 ਰੁਪਏ ਕਦੀ ਅੱਜ ਤੱਕ ਖਰਚੇ ਤੇ ਨਹੀਂ ਦਿੱਤੇ। ਕਿਹੜੇ ਸਕੂਲ 'ਚ ਪੜ੍ਹਦੀ ਇਹਨੂੰ ਉਹ ਨਹੀਂ ਪਤਾ। ਵਾਈਫ ਨਾਲ 100 ਲੜਾਈਆਂ ਹੋ ਸਕਦੀਆਂ ਮੈਡਮ, ਬੱਚੇ ਦਾ ਕੀ ਕਸੂਰ ਹੈ? ਜਵਾਬ ਬਣਦਾ ਨਾ। ਸੋ ਇਹ ਇਹਦਾ ਸੋਸ਼ਲ ਕਰੈਕਟਰ ਦੱਸਿਆ, ਇਹ
ਅੱਛਾ, ਇਹ ਜੋ ਮੈਰਿਡ ਵਾਲਾ ਡਿਸਪਿਊਟ ਹੈ, ਇਹ ਤੁਹਾਡੇ ਤੱਕ
ਇਹਦਾ ਪਰਸਨਲ ਕਰੈਕਟਰ ਦੱਸਿਆ ਮੈਂ ਕਿ ਆਦਮੀ ਦਾ ਪਰਸਨਲ ਕਰੈਕਟਰ ਇਦਾਂ ਦਾ, ਸੋਸ਼ਲ ਕਰੈਕਟਰ ਦੱਸਤਾ ਤੇ ਪ੍ਰੋਫੈਸ਼ਨਲ ਕਰੈਕਟਰ ਵੀ ਦੱਸਤਾ ਵੀ 5 FIR ਦੇ ਤੇ ਕਲੀਅਰ ਜ਼ਿਕਰ ਹੈ, ਹਲੇ 2-3 ਹੋਰ ਸਾਹਮਣੇ ਆਉਣ ਵਾਲੀਆਂ।
ਪਰ ਤੁਹਾਨੂੰ ਲੱਗਦਾ ਹੈ ਕਿ ਵਿਆਹ ਵਾਲੀ ਗੱਲ ਸ਼ਰੇਆਮ ਮੀਡੀਆ 'ਚ ਲੈ ਕੇ ਆਉਣਾ ਜਾਇਜ਼ ਹੈ ਇਸ ਪੂਰੇ ਮਾਮਲੇ ਦੇ ਵਿੱਚ?
100% ਜਾਇਜ਼ ਹੈ ਜੀ। ਮੈਂ ਕਹਿੰਦਾ 4 ਵਿਆਹ ਕਰਾਓ ਤੁਸੀਂ, ਮੈਨੂੰ ਕੋਈ ਇਤਰਾਜ਼ ਨਹੀਂ। ਪਹਿਲੀ ਕੋਲੋਂ officially, legally, as per law, court ਦੇ ਥਰੂ ਤਲਾਕ ਲਵੋ, ਦੂਜਾ ਵਿਆਹ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਤੀਜਾ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ 5 ਬੱਚਿਆਂ ਦੀ ਮਾਂ ਨਾਲ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। 5 ਬੱਚੇ ਹੋਰ ਪੈਦਾ ਕਰੋ, ਮੈਨੂੰ ਕੋਈ ਦਿੱਕਤ ਨਹੀਂ। ਪਰ ਇੱਦਾਂ ਕਰਨਾ, ਕਿਸੇ ਦਾ ਪਿੱਛੇ ਵੀ ਘਰ ਉਜਾੜਿਆ ਤੁਸੀਂ, ਆਪਣਾ ਤਾਂ ਹੈ ਹੀ ਹੈ, ਤੇ ਪਲੱਸ ਤੁਸੀਂ ਆਪਣੇ ਆਪ ਨੂੰ ਕਹਿੰਦੇ ਮੈਂ ਵਿਚਾਰਾ ਵਾਂ, ਵਿਚਾਰੇ ਨਹੀਂ ਹੋ ਤੁਸੀਂ।
ਪਰ ਉਹ ਤਾਂ
ਮੈਂ ਇਹ ਦੱਸਣਾ ਚਾਹੁੰਦਾ ਕਿ ਤੂੰ ਵਿਚਾਰਾ ਨਹੀਂ ਹੈ। ਮੈਂ ਤਾਂ ਸ਼ਰੇਆਮ ਕਹਿੰਦਾ ਵੀ you have planned everything, ਪਰ ਤੇਰਾ ਪਲਾਨ ਮੇਰੀ ਇੰਟਰਵਿਊਜ਼ ਤੋਂ ਬਾਅਦ ਫੁੱਸ ਹੋ ਗਿਆ, ਟੈਂ ਟੈਂ ਫੁੱਸ, ਬਾਬਾ ਜੀ ਕੇ ਠੁੱਲੂ ਆ ਗਿਆ ਹੱਥ ਮੈਂ।
ਅੱਛਾ, ਤੁਹਾਨੂੰ ਇਸ ਪੂਰੇ ਮਾਮਲੇ ਦੇ ਵਿੱਚ ਐਂਟਰੀ ਮਾਰਨ ਦੀ ਗੱਲ ਤੁਹਾਡੇ ਜ਼ਿਹਨ 'ਚ ਕਿਵੇਂ ਆਈ ਵੀ ਇਸ ਮਾਮਲੇ 'ਚ ਮੈਂ ਐਂਟਰੀ ਲੈਣੀ ਆ? Akash Batta ਕਹਿ ਰਿਹਾ ਕਿ ਸਾਡੇ ਮਾਮਲੇ ਤੋਂ ਜੀ ਫੇਮ ਭਾਲਦੇ ਨੇ, ਵਕੀਲ ਸਾਹਿਬ ਦੇ ਕੋਲ ਹੋਰ ਕੋਈ ਕੰਮ ਨਹੀਂ ਹੈ, ਮੈਂ ਤਾਂ ਵਕੀਲਾਂ ਨੂੰ ਵਿਹਲਾ ਦੇਖਦਾ ਹੀ ਨਹੀਂ ਹੈ, ਪਰ ਇਹ ਵਕੀਲ ਸਾਹਿਬ ਇੰਨੇ ਵਿਹਲੇ ਨੇ ਕਿ ਮੇਰੇ ਹੀ ਬਾਰੇ ਗੱਲਾਂ ਕਰਦੇ ਰਹਿੰਦੇ ਨੇ।
ਪਹਿਲਾ ਜਵਾਬ ਮੈਂ ਦੇ ਦਿੰਦਾ ਕਿ ਤੁਸੀਂ ਨਾ ਗੂਗਲ 'ਤੇ ਜਾਓ, YouTube 'ਤੇ Facebook 'ਤੇ ਉਹਦੀ ਗੱਲ ਨਹੀਂ ਕਰ ਰਹੇ, ਤੁਸੀਂ ਗੂਗਲ 'ਤੇ ਜਾਓ, ਉੱਥੇ ਲਿਖੋ ਸੁਨੀਲ ਮੱਲਨ, ਗੂਗਲ ਤੁਹਾਨੂੰ ਮੇਰੇ ਨਾਂ ਦੀ ਸੁਜੈਸ਼ਨ ਦੇਗਾ ਤੇ ਸਾਰੀ ਦੁਨੀਆ ਲਈ 10,000 ਤੋਂ ਵੱਧ ਪੇਜ ਮੇਰੇ ਆਉਣਗੇ, ਠੀਕ ਹੈ।
ਇਹ ਜਵਾਬ Akash Batta ਲਈ।
ਮਤਲਬ ਮੈਂ ਮਜ਼ਾਕ ਵੀ ਕਰ ਦਿੰਦਾ ਹੁੰਦਾ ਵੀ ਸੰਨੀ ਲਿਓਨੀ ਤੋਂ ਪਹਿਲਾਂ ਮੇਰਾ ਨਾਮ ਆਉਂਦਾ ਹੈ, ਠੀਕ ਹੈ। ਸੁਨੀਲ ਮੱਲਣ ਹੀ MALL ਲਿਖਣ ਦੀ ਦੇਰ ਹੈ ਤੇ ਸੁਨੀਲ ਮੱਲ੍ਹਣ Advocate ਨਾਮ ਆਉਣਾ ਹੈ। ਗੂਗਲ ਤੇ 8-10 ਹਜ਼ਾਰ ਪੇਜ, ਮੇਰੇ ਪੇਜਾਂ ਦੇ ਵਿੱਚ ਇੱਕ 'ਚ 20 ਤੋਂ 50 ਲਿੰਕ ਹੁੰਦੇ ਨੇ ਵੀ ਕਿਤੇ ਮੈਂ ਮਰਡਰ ਕੇਸ ਗਿਆ, ਮੈਂ ਉਹ ਗਿਆ ਤਾਂ ਮੈਂ ਆਹ ਕੀਤਾ, ਰਾਈਟ। Akash Batta ਵੀ ਲੱਭ ਲਿਓ ਸੋਸ਼ਲ ਮੀਡੀਆ ਤੇ ਕਿੰਨੀ ਕੁ ਪ੍ਰੈਜ਼ੈਂਸ ਹੈ ਮੇਰੀ। Punjab Police ਨਾਲ 1000 ਫੋਟੋ ਇਹਦੇ ਤੇ ਪਈ ਹੈ, ਠੀਕ। ਮੈਂ ਵਿਹਲਾ ਵਾਂ ਕਿ ਮੈਂ ਬਿਜ਼ੀ ਹਾਂ, ਮੈਂ ਇਹਦੇ ਘਰ ਰੋਟੀ ਮੰਗਣ ਨਹੀਂ ਗਿਆ ਤੇ ਨਾ ਹੀ ਮੈਂ ਕਿਸੇ ਕਲਾਇੰਟ ਘਰ ਰੋਟੀ ਮੰਗਣ ਗਿਆ। ਮੇਰੀ ਇੱਕ ਡਿਊਟੀ ਹੋਰ ਵੀ ਹੈ ਕਿ ਜਿਹੜੀ ਤੁਹਾਡੀ ਵਕਾਲਤ ਹੈ ਜਾਂ ਜਿਹੜੀ ਲੀਗਲ ਨੌਲੇਜ ਹੈ, ਪਬਲਿਕ ਤੱਕ ਪਹੁੰਚਾਓ, ਨੌਲੇਜ ਹੋਣੀ ਚਾਹੀਦੀ ਹੈ। ਮੈਂ ਉਹ ਡਿਊਟੀ ਪੂਰੀ ਕਰਦਾ, ਮੇਰਾ ਸ਼ੌਂਕ ਹੈ, ਮੇਰਾ ਫਰਜ਼ ਹੈ। ਮੈਂ ਆਪਣੇ ਆਪ ਨੂੰ ਡਿਊਟੀ ਬਾਉਂਡ ਮੰਨਦਾ ਤੇ ਮੈਂ ਕਰਦਾ। ਮੈਂ ਕਿਸੇ ਕੋਲ ਪੈਸਾ, ਤੁਹਾਡੇ ਕੋਲ ਪੈਸਾ ਲਿਆ ਜੀ? ਮੈਂ ਤੁਹਾਨੂੰ ਅਪਰੋਚ ਕੀਤਾ ਕਿ ਤੁਸੀਂ ਮੈਨੂੰ ਅਪਰੋਚ ਕੀਤਾ? ਜਵਾਬ ਦਿਓ। ਕੀ ਬਿਲਕੁਲ ਤੁਸੀਂ ਅਪਰੋਚ ਕੀਤਾ ਤੇ ਵਾਟ ਐਵਰ, ਵਾਟ ਐਵਰ, ਮੈਂ ਤਾਂ ਨਹੀਂ ਕਦੀ ਫੋਨ ਕਰਕੇ ਕਿਹਾ ਵੀ ਹਾਂਜੀ, ਮੇਰੀ ਇੰਟਰਵਿਊ ਕਰ ਲਓ ਜੀ, ਮੈਂ ਆਉਣਾ ਚਾਹੁੰਦਾ।
ਕਿਉਂਕਿ ਮੀਡੀਆ ਦੇ ਵਿੱਚ ਮਾਮਲਾ ਆਇਆ ਸੀ, ਬਿਲਕੁਲ।
ਹੁਣ ਮੈਂ ਜੰਪ ਕਿੱਦਾਂ ਕੀਤਾ, ਮੈਂ ਫਿਰ ਦੱਸ ਰਿਹਾ। ਨਿਰਪੱਖ ਪੋਸਟ ਤੇ ਮੇਰੀ ਵੀਡੀਓ, ਮੈਨੂੰ ਬੁਲਾਇਆ ਉਹਨਾਂ ਨੇ, ਸਾਡੀ ਭੈਣ ਹੀ ਆ ਛੋਟੀ ਤੁਹਾਡੇ ਵਰਗੀ। ਉਹਨੇ ਕਿਹਾ ਕਿ ਭਾਜੀ ਆ ਮਤਲਬ CBI ਤੇ ਰੇਡ ਕਿਵੇਂ ਕਰਦੀ ਹੈ, ਈਡੀ ਕਿਵੇਂ ਕਰਦੀ ਹੈ, ਸ਼ਿਕਾਇਤ ਕਿਹਨੂੰ ਦੇਈਦੀ, ਇਹਦੇ ਤੇ ਪ੍ਰੋਗਰਾਮ ਕਰਨਾ ਆਪਾਂ, ਲੀਗਲ ਨੌਲੇਜ ਲੈਣੀ ਹੈ। ਉਹਦੇ ਤੇ ਆਪਾਂ ਲੀਗਲ ਨੌਲੇਜ ਦੇਣ ਬੈਠੇ। ਆਪਾਂ ਨੂੰ ਨਹੀਂ ਪਤਾ ਸੀ Akash Batta ਕੌਣ ਹੈ। DIG Bhullar ਨੂੰ ਵੀ ਮੈਂ ਕਦੀ ਪਰਸਨਲੀ ਮਿਲਿਆ ਤੇ ਉਹਦੇ ਵਿੱਚ ਮੈਂ ਦੱਸਿਆ ਵੀ Akash Batta ਕੋਈ ਆਮ ਆਦਮੀ ਨਹੀਂ ਹੈ, ਇਹ ਕੋਈ ਪਹੁੰਚਾ ਬੰਦਾ ਹੈ, ਇਹਦੇ ਪਿੱਛੇ ਡੈਡੀ ਜੀ ਹੈ ਔਰ ਇਹਦੇ ਪਿੱਛੇ ਕੋਈ ਮੋਟਿਵ ਹੈ। ਇਹ ਗੱਲ ਮੈਂ ਕੀਤੀ ਸੀ। ਉੱਥੋਂ ਮੈਨੂੰ ਫਿਰ ਕਹੂੰਗਾ ਵੀ ਇਹਦੇ ਦੁਸ਼ਮਣਾਂ ਨੇ ਤੇ ਮੇਰੇ ਫੈਨਸ ਨੇ ਮੰਡੀ ਗੋਬਿੰਦਗੜ੍ਹ ਤੋਂ ਕਿ ਇੰਡੀਆ ਤੋਂ, ਅਬਰੋਡ ਤੋਂ, ਜਿਹਦੇ ਨਾਲ ਇਹਨਾਂ ਨੇ ਜਿਨ੍ਹਾਂ ਦੇ ਖਿਲਾਫ ਝੂਠੇ ਪਰਚੇ ਕਰਾਏ, ਕਹਿੰਦਾ ਸਾਡਾ ਰਾਜੀਨਾਮਾ ਹੋ ਗਿਆ, ਇਹਦਾ ਕੋਈ ਰਾਜੀਨਾਮਾ ਨਹੀਂ ਹੋਇਆ। ਇਹ ਜੇਲ੍ਹ ਜਾਣਾ ਸੀ, ਇਹਨੇ ਮੈਨੂਪਲੇਟ ਕਰਕੇ ਹਸਪੀਟਲ ਗਿਆ, ਉਹ ADC ਨਾਲ ਕੀ ਸੈਟਿੰਗ ਕੀਤੀ, ਆਪਣਾ SDM ਨਾਲ ਕੀ ਸੈਟਿੰਗ ਕੀਤੀ, ਕਿੱਦਾਂ ਪਹੁੰਚਿਆ, ਕੀ ਕੀਤਾ, ਸਾਰੀ ਦੁਨੀਆ ਨੇ ਬੜਾ ਕੁਝ ਚਿੱਠੇ ਮੇਰੇ ਸਾਹਮਣੇ ਖੁਲਾਸੇ ਕੀਤੇ। ਇਹਦੇ ਹੋਰ ਬੜੇ ਰਾਜ ਮੇਰੇ ਅੱਗੇ ਖੋਲ੍ਹੇ। ਪਰ ਮੈਂ ਕਿਹਾ ਜਿਸ ਜਿਸ ਚੀਜ਼ ਦਾ ਤੁਹਾਡੇ ਕੋਲ ਕਾਗਜ਼ ਹੈਗਾ, ਮੈਨੂੰ ਕਾਗਜ਼ ਦੇ ਦਿਓ। ਔਰ ਕਾਗਜ਼ ਦੇ ਹਿਸਾਬ ਨਾਲ ਮੈਂ ਗੱਲ ਕੀਤੀ। ਔਰ ਜਦੋਂ ਇਹ ਜੇਲ੍ਹ 'ਚ ਰਿਹਾ ਜਾਂ ਜਦੋਂ ਇਹ ਜਿੱਥੇ ਵੀ ਰਿਹਾ, ਉਹਦੇ ਵਿੱਚ ਵੀ ਇਹਦੇ ਕੋਰਟ ਦੀ ਕੀ ਪ੍ਰੋਸੀਡਿੰਗ ਚੱਲ ਰਹੀ ਹੈ, ਮੇਰੇ ਕੋਲ ਆਈਆਂ ਔਰ ਆਪਾਂ ਉਹਨਾਂ ਨੂੰ ਜ਼ਿਕਰ ਕੀਤਾ। ਵਿਜੀਲੈਂਸ ਦੇ ਪਰਚੇ 'ਚ ਇਹਦਾ ਨਾਂ ਹੈ ਬਤੌਰ ਕ੍ਰਿਮੀਨਲ ਕਨਸਪੀਰੇਟਰ, ਇਹ 'ਚ ਦੋਸ਼ੀ ਹੈ। ਇਹਨੇ ਇੱਕ ਸਰਕਾਰੀ ਮੁਲਾਜ਼ਮ ਨੂੰ ਕੰਮ ਕਰਨ ਤੋਂ ਰੋਕਿਆ, ਉਹਦੇ ਕਾਗਜ਼ ਖੋਏ, ਉਹਦੇ ਨਾਲ ਕ੍ਰਿਮੀਨਲ ਫੋਰਸ ਕੀਤੀ, ਇਹਦੇ ਤੇ ਉਹ ਪਰਚੇ ਹੈ। ਇਹਨੇ ਲੋਕਾਂ ਨਾਲ ਠੱਗੀ ਮਾਰੀ, 420, 467, 68, 71, 65, 67, 68, 71, ਉਹਦੇ ਪਰਚੇ ਹੈ। ਇਹ 'ਤੇ 420 ਦਾ ਪਰਚਾ ਹੈ ਤੇ 506 ਦਾ ਪਰਚਾ ਹੈ ਔਰ ਹੋਰ ਕਈ ਸਾਰੇ ਚੀਜ਼ਾਂ ਸਾਹਮਣੇ ਆ ਰਹੀਆਂ ਔਰ ਨੈਕਸਟ ਸ਼ਿਕੰਜਾ ਇਨਕਮ ਟੈਕਸ ਦਾ ਇਹਨਾਂ ਵੱਲ ਆਉਣ ਵਾਲਾ।
ਅੱਛਾ, ਉਹ ਕਹਿ ਰਿਹਾ ਹੈ ਕਿ ਵਕੀਲ ਸਾਹਿਬ ਨੇ ਜਿੰਨੀਆਂ FIR ਸੀਗੀਆਂ, FIR ਦੇ ਨੰਬਰ ਸਾਰਾ ਕੁਝ ਫੋਲ ਦਿੱਤਾ, ਪਰ ਇਹ ਨਹੀਂ ਦੱਸਿਆ ਕਿ ਉਹਨਾਂ ਦਾ ਸਟੇਟਸ ਕੀ ਹੈ। ਵਿਜੀਲੈਂਸ ਵਾਲੇ ਮਾਮਲੇ ਦੀ Akash Batta ਨੇ ਗੱਲ ਕੀਤੀ ਕਿ ਉਹ ਤਾਂ ਅੰਡਰ ਟ੍ਰਾਇਲ ਚੱਲ ਰਿਹਾ ਹੈ ਤੇ ਜੱਜ ਸਾਹਿਬ ਹੋ ਗਏ ਨੇ।
ਨਹੀਂ, ਮੈਂ ਜੱਜ ਨਹੀਂ ਹੈਗਾ। ਮੈਂ ਤਾਂ ਇਹੋ ਦੱਸਿਆ ਵੀ ਪਰਚਾ ਦਰਜ ਹੈ, ਇਹਦਾ ਪ੍ਰੈਜ਼ੈਂਟ ਸਟੇਟਸ ਕੀ ਹੈ, ਕੀ ਚੱਲ ਰਿਹਾ ਹੈ। ਮੈਂ ਕਿਹੜਾ ਕਿਹਾ ਵੀ ਇਹਨੂੰ ਸਜ਼ਾ ਹੋ ਗਈ ਹੈ ਜਾਂ ਦੋਸ਼ੀ ਹੈ, ਪਰ FIR ਮੁਤਾਬਕ ਇਹ ਅਕਿਊਜ਼ ਹੈਗਾ।
ਠੀਕ ਹੈ ਜੀ, ਇਹ ਕਨਵਿਕਟਿਡ ਹੋਏਗਾ ਕਿ ਨਹੀਂ ਹੋਏਗਾ, ਇਹ ਤੇ ਉਹ ਦੱਸੇਗੀ, ਅਦਾਲਤ ਦੱਸੇਗੀ। ਅਦਾਲਤ ਕੋਲ ਪ੍ਰੂਫ ਜਾਣਗੇ। ਹੁਣ ਪੁਲਿਸ ਕਿੰਨਾ ਕੁ ਮਜ਼ਬੂਤ ਕੇਸ ਬਣਾਉਂਦੀ ਹੈ, ਕੱਚਾ ਕੇਸ ਬਣਾਉਂਦੀ ਹੈ, ਜਾਂ ਉਹਦੇ 'ਚ ਬਚਣਗੇ ਤੇ ਜਾਂ ਅੰਦਰ ਜਾਣਗੇ।
ਅੱਛਾ, Akash Batta, Malhan ਸਾਹਿਬ, ਆਖਰੀ ਸਵਾਲ ਹੈ। Akash Batta ਕਹਿ ਰਿਹਾ ਹੈ ਕਿ ਡੀਫੇਮੇਸ਼ਨ ਦਾ ਨੋਟਿਸ ਤੁਹਾਨੂੰ ਭੇਜਣਾ ਹੈ, ਤਿਆਰ ਹੋ ਤੁਸੀਂ?
ਉਹ ਹਲੇ ਤੱਕ ਤੇ ਇਹਨੂੰ ਪਹਿਲਾਂ ਉਹਦੇ ਕੋਲ ਸਪੈਲਿੰਗ ਪੁੱਛ ਲਓ, ਡਿਫੇਮੇਸ਼ਨ ਦੇ ਸਪੈਲਿੰਗ ਕੀ ਹੁੰਦੇ ਨੇ। ਉਹ ਡਿਫੇਮੇਸ਼ਨ ਦਾ ਨੋਟਿਸ ਭੇਜੇ ਤੇ ਮੈਂ ਉਹਦੇ Director Revenue Intelligence Department, Income Tax ਦੀ ਇਨਵੈਸਟੀਗੇਸ਼ਨ ਬ੍ਰਾਂਚ, ਹੋਰ ਐਸੀਆਂ ਕਈ ਸੀਕ੍ਰੇਟ ਏਜੰਸੀਆਂ ਜਿਹੜੀਆਂ ਮਾਫੀਆ ਨੂੰ ਨੰਗਾ ਕਰਨਗੀਆਂ, ਮੇਰੀ ਤਿਆਰ ਹੈ। ਇਹ ਲੜਾਈ ਅੱਜ ਸੋਸ਼ਲ ਹੈ, ਨੋਟਿਸ ਆਉਣ ਤੋਂ ਬਾਅਦ ਪਰਸਨਲ ਹੋਏਗੀ ਤੇ ਸੁਨੀਲ ਮੱਲਨ ਦੇ ਵਾਰ ਸੁਨੀਲ ਮੱਲਨ ਵੱਲੋਂ ਹੋਣਗੇ। ਹਾਈ ਕੋਰਟ 'ਚ ਇਹਨੇ ਝੂਠ ਬੋਲਿਆ ਦੋ ਵਾਰੀ, ਜਿਹੜਾ ਮੇਰੇ ਸਾਹਮਣੇ ਆ ਚੁੱਕਾ। ਲਿਖਿਆ ਕਿ ਮੇਰਾ ਤਲਾਕ ਹੋ ਚੁੱਕਾ, ਜਦ ਕਿ ਇਹਦਾ ਤਲਾਕ ਨਹੀਂ ਹੋਇਆ। ਫਿਰ ਇਹਨੇ ਹੁਣ ਸਿਕਿਉਰਿਟੀ ਲੈਣ ਲੱਗਿਆ ਵੀ ਆਪਣੀ FIR ਦਾ ਜ਼ਿਕਰ ਨਹੀਂ ਕੀਤਾ। ਉੱਥੇ ਲਿਖਿਆ ਕਿ ਨਥਿੰਗ ਹੈਜ਼ ਬੀਨ ਕੰਸੀਲਡ। ਉਹ ਡਾਕੂਮੈਂਟ ਮੇਰੇ ਕੋਲ ਨੇ। ਹਾਈ ਕੋਰਟ ਵੱਲੋਂ ਪਰਚੇ ਹੋਣਗੇ। ਇਹ ਇੱਕ ਸ਼ੁਰੂਆਤ ਕਰੇ, ਦੂਜ ਮੇਰੀ ਤੇ ਸ਼ੁਰੂਆਤ ਇਹਦੀ ਤੇ ਖਤਮ ਮੇਰੇ ਵੱਲੋਂ। ਇਹ ਮੇਰਾ ਓਪਨ ਚੈਲੰਜ ਹੈ, ਕਲੱਬ ਦੀ ਲੜਾਈ। ਆਪਾਂ ਗਾਲ ਨਹੀਂ ਕੱਢਦੇ। ਕਾਨੂੰਨ ਜੋ ਸਜ਼ਾ ਦੇਗਾ, ਇਹਦੇ ਲਈ ਉਹ ਸਜ਼ਾ ਮੁਕੱਰਰ ਹੋਏਗੀ। ਮੈਂ ਤਾਂ ਪੈਰਵਾਈ ਕਰਾਂਗਾ ਬਤੌਰ ਕੰਪਲੇਨੈਂਟ, ਤੇ ਬਾਕੀਆਂ ਨੂੰ ਇਹਨੇ ਡਰਾ ਕੇ, ਮੈਨੂੰ ਇਹਨੇ ਧਮਕੀ ਦੇ ਵੀ ਫੋਨ ਭੇਜੇ ਕੀਤੇ।
ਅੱਛਾ, ਕਦੋਂ ਆਏ ਫੋਨ?
ਯੈਸ।
ਕੀ ਕਿਹਾ ਗਿਆ ਉਹਨਾਂ ਫੋਨ ਕਾਲਾਂ ਦੇ ਵਿੱਚ?
ਕੁਛ ਨਹੀਂ, ਰਾਤ ਦੇ 12:16 ਤੇ ਕਾਲ ਆਉਂਦੀ ਹੈ, ਮੈਂ Akash Batta ਬੋਲਦਾ, ਤੇ ਮੇਰਾ ਫੋਨ ਰਾਤੀ 9 ਵਜੇ ਤੋਂ ਬਾਅਦ ਸਾਇਲੈਂਟ ਮੋਡ ਤੇ ਹੈ। ਅਗਲੇ ਦਿਨ ਸਵੇਰੇ 7 ਵਜੇ ਸਾਇਲੈਂਟ ਤੋਂ ਹਟਦਾ, 9 ਤੋਂ 7 don't disturb ਤੇ ਹੈ। ਔਰ ਉਹਦੇ ਦੌਰਾਨ ਇਹਦਾ ਮੈਨੂੰ ਫੋਨ ਆਇਆ, ਹਲੋ ਸੁਣਾ ਦਿੰਦੇ ਹਾਂ,
ਰਿਕਾਰਡਿੰਗ ਹੈ ਤੁਹਾਡੇ ਕੋਲ?
My name is Akash Batta.
ਠੀਕ ਹੈ ਜੀ, 12:16 ਤੇ 26 ਅਕਤੂਬਰ।
ਇਹ ਪੂਰੀ ਗੱਲ ਸੁਣ ਸਕਦੇ ਹਾਂ ਅਸੀਂ ਇਸ ਵਕਤ?
ਨਹੀਂ, ਸਾਰੀ ਤੇ ਨਹੀਂ ਸੁਣਾਉਂਦਾ ਮੈਂ, ਜਦੋਂ ਟਾਈਮ ਆਏਗਾ ਤੇ ਸੁਣਾ ਵੀ ਦਿਆਂਗਾ।
ਪਰ ਇਹ ਆ ਕਿ ਉਸਨੇ ਤੁਹਾਨੂੰ ਡਾਇਰੈਕਟ ਕਾਲ ਕੀਤਾ ਹੈ।
ਉਹ ਵੀ ਇੰਟਰਨੈਸ਼ਨਲ ਨੰਬਰ ਤੋਂ।
ਅੱਛਾ।
ਪਿਓ ਦਾ ਪੁੱਤ ਸੀ, ਆਪਣੇ ਨੰਬਰ ਤੋਂ ਸਿੱਧੀ ਗੱਲ ਕਰਦਾ। ਦਿਨ ਵੇਲੇ ਕਰ, ਮੈਂ ਹੁਣੇ ਘਰ ਹੁਣੇ ਚੁੱਕਾਂਗਾ।
ਹੂੰ
ਇੰਨਾ ਕਿਉਂ ਡਰਦਾ ਪਿਆ? ਮੇਰੇ ਨਾਲ ਸਿੱਧੀ ਗੱਲ ਕਰ, ਬੰਦਿਆਂ ਵਾਂਗੂ ਬਹਿ ਕੇ ਗੱਲ ਕਰ। ਡਾਇਲੌਗ ਦੀ ਗੱਲ ਡਾਇਲੌਗ ਨਾਲ ਮੁੱਕਣੀ ਚਾਹੀਦੀ ਹੈ, ਧਮਕਾਉਣ ਵਾਲਾ ਹੀ ਕੰਮ ਹੈ। ਤੇ ਧਮਕਾ ਵੀ ਲੈ। ਸੁਨੀਲ ਮੱਲਨ ਨੇ ਕਾਲਾ ਕੋਟ ਐਵੇਂ ਥੋੜ੍ਹੀ ਪਾਇਆ, ਜਵਾਬ ਦੇਣੇ ਆਉਂਦੇ ਤਾਂ ਪਾਇਆ।
ਹੂੰ ਠੀਕ ਹੈ।
ਔਰ ਵੇਖੋਗੇ, ਜਲਦੀ ਵੇਖੋਗੇ। ਮੈਂ ਫੇਰ ਕਵਾਂਗਾ ਵੀ ਅੱਜ ਇਹ ਲੜਾਈ ਸੋਸ਼ਲ ਹੈ, ਸਿਰਫ ਪਬਲਿਕ ਦੇ ਅੱਗੇ ਰੱਖਣਾ ਕਿ ਇੱਕ ਬੰਦਾ ਮਸੀਹਾ ਨਹੀਂ ਹੈ ਜਾਂ ਵਿਕਟਮ ਨਹੀਂ ਹੈ, ਉਹ ਆਪ ਉਸ ਕਰਪਸ਼ਨ ਦਾ ਹਿੱਸੇਦਾਰ ਹੈ। ਟੈਕਸ ਚੋਰੀ ਕਰ ਕਰਕੇ ਇਹ ਕੁਛ ਕੀਤਾ ਔਰ ਅੱਜ ਵੀ ਚੱਲ ਰਿਹਾ ਉਹ ਗੋਰਖ ਧੰਦਾ। ਤੇ ਜੇ ਇਹ ਲੜਾਈ ਪਰਸਨਲ ਹੁੰਦੀ ਹੈ ਤੇ ਤੁਸੀਂ ਵੇਖੋਗੇ ਕਿ ਹਸ਼ਰ ਕੀ ਹੁੰਦਾ ਫਿਰ ਕਿਸੇ ਦਾ।
ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ ਸਾਡੇ ਨਾਲ ਗੱਲ ਕਰਨ ਦੇ ਲਈ।
ਤੇ।
ਸੋ Sunil kumar Malhan ਜੋ ਕਿ Advocate ਨੇ ਔਰ Akash Batta ਤੇ ਕੁੰਡਲੀ ਇਹਨਾਂ ਨੇ ਖੋਲੀ। ਇਸ ਤੋਂ ਬਾਅਦ Akash Batta ਨੇ ਜਵਾਬ ਦਿੱਤਾ ਔਰ ਮੱਲਣ ਸਾਹਿਬ ਨੇ ਸਾਡੇ ਚੈਨਲ ਤੇ ਹੁਣੀ ਹੁਣੀ ਖੁਲਾਸਾ ਕੀਤਾ ਹੈ ਕਿ Akash Batta ਨੇ ਇੰਟਰਨੈਸ਼ਨਲ ਨੰਬਰ ਤੋਂ ਇਹਨਾਂ ਨੂੰ ਬਕਾਇਦਾ ਕਾਲ ਕੀਤਾ ਹੈ, ਧਮਕਾਇਆ ਹੈ। ਹਾਲਾਂਕਿ Akash Batta ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਦੇ ਵਿੱਚ ਕਿਹਾ ਸੀ ਕਿ ਮੇਰੇ ਵੱਲੋਂ ਵਕੀਲ ਮੱਲਣ ਨੂੰ ਡੀਫੇਮੇਸ਼ਨ ਦਾ ਨੋਟਿਸ ਭੇਜਿਆ ਜਾਏਗਾ। ਸੋ ਮੱਲਣ ਸਾਹਿਬ ਯਾਨੀ ਕਿ ਵਕੀਲ ਸਾਹਿਬ ਕਹਿ ਰਹੇ ਨੇ ਕਿ ਡੀਫੇਮੇਸ਼ਨ ਦਾ ਨੋਟਿਸ ਭੇਜੇ, ਫਿਲਹਾਲ ਤਾਂ ਇਹ ਲੜਾਈ ਸੋਸ਼ਲ ਹੈ ਕਿਉਂਕਿ ਮੈਂ ਲੋਕਾਂ ਨੂੰ ਸਿਰਫ ਔਰ ਸਿਰਫ ਇਨਫੋਰਮੇਸ਼ਨ ਵੰਡ ਰਿਹਾ ਇਸ ਪੂਰੇ ਮਾਮਲੇ ਨੂੰ ਲੈ ਕੇ, ਜੋ ਕਿ ਮੈਂ ਸਮਝਦਾ ਹਾਂ ਕਿ ਮੇਰਾ ਫਰਜ਼ ਹੈ। ਪਰ ਜੇਕਰ ਮੈਨੂੰ ਕਿਸੇ ਵੀ ਤਰੀਕੇ ਦਾ ਨੋਟਿਸ ਆਉਂਦਾ ਹੈ ਤਾਂ ਫਿਰ ਪਰਸਨਲ ਲੜਾਈ ਲਈ, ਮੈਨ ਟੂ ਮੈਨ ਲੜਾਈ ਲਈ Akash Batta ਤਿਆਰ ਰਹੇ।